ਹਾਏ ਰੱਬਾ, ਕੰਮ 'ਚ ਤੇ ਮਾਸਾ ਨਹੀਂ ਧਿਆਨ ਲੱਗਣ ਡਿਆ, ਧਿਆਨ ਤੇ ਬਾਰ-ਬਾਰ ਉੱਧਰ ਹੀ ਜਾਈ ਜਾਂਦਾ ਵਾ। ਭਾਵੇਂ ਇਹਨਾਂ ਨੂੰ ਮੈਂ ਬੇਸ਼ੱਕ ਘਰੋਂ ਘੱਲਤਾ ਵਾ ਵੀ ਤੁਸੀਂ ਚੱਲ ਜਾਓ, ਪਰ ਜਿਨ੍ਹਾਂ ਦੇ ਘਰ ਇੱਕ ਮੌਤ ਹੋ ਗਈ, ਉਹਨਾਂ ਦੀ ਬੁੱਢੀ ਮਰ ਗਈ ਆ, ਚੁੱਪ ਤੇ ਬਹਿਣ ਵਾਲਿਆਂ ਚੋਂ ਨਹੀਂ ਆ, ਕੁਛ ਨਾ ਕੁਛ ਕਰਨਗੇ। ਹੋਵੇ ਨਾ ਤੇ ਇੱਥੇ ਹੀ ਪੁਲਿਸ ਘੱਲਣ। ਮੇਰਾ ਇਰਾਦਾ ਵਾ ਮਾਤਾ ਨੂੰ ਕਵਾਂ ਕਿ ਮਾਤਾ ਤੂੰ ਰਹਿ ਤੇ ਮੈਂ ਕੁੜੀ ਲੈ ਕੇ ਚਾਰ ਦਿਨ ਪੇਕੇ ਚੱਲ ਜਾਂਦੀ ਆ। ਜੇ ਕੋਈ ਮਗਰੋਂ ਗੱਲਬਾਤ ਹੋਊਗੀ ਆ ਤੇ ਕਹਿ ਦੀ ਵੀ ਉਹ ਤੇ ਇੱਥੇ ਰਹਿੰਦੇ ਹੀ ਨਹੀਂ ਆ, ਉਹ ਤੇ ਬੜੇ ਚਿਰ ਦੇ ਘਰੋਂ ਗਏ ਆ। ਜੇ ਪੁਲਿਸ ਆ ਗਈ ਆ, ਮੈਂ ਘਰੇ ਹੋਈ ਤੇ ਕਿਤੇ ਇਹ ਨਾ ਹੋਵੇ ਸਾਨੂੰ ਮਾਵਾਂ ਧੀਆਂ ਨੂੰ ਨਾਲ ਲੈ ਜਾਣ ਵੀ ਇਹਨਾਂ ਨਾਲ ਮਗਰ ਆਪੇ ਉਹਨੂੰ ਆਉਣਾ ਪਊ। ਮਾਤਾ ਘਰੇ ਹੋਊ ਤਾਂ ਆਪੇ ਕੋਈ ਨਾ ਕੋਈ ਗੱਲ ਕਰ ਲੂਗੀ। ਕਰਾਂ ਨਾ ਮਾਤਾ ਨਾਲ ਗੱਲ।
ਵੇਖਾਂ ਨਵੀਂ ਚੁੰਨੀ ਆ ਤੇ ਇਹ ਵੀ ਟਕਾਲੀ ਆ ਕਿ ਪਤਾ ਨਹੀਂ ਬੰਬ ਦੇ ਸਿਰ ਪਏ ਈ ਉੱਤੇ।
ਉਹ ਮਾਤਾ ਛੱਡ ਚੁੰਨੀਆਂ ਚਾਨੀਆਂ, ਤੂੰ ਕਿਹੜੇ ਚੁੰਨੀਆਂ ਦੀਆਂ ਗੱਲਾਂ ਕਰਨ ਡਈ ਆ? ਮੈਨੂੰ ਤੇ ਇੱਕ ਹੋਰ ਟੈਨਸ਼ਨ ਪਈ ਆ।
ਕਾਹਦੀ?
ਮੈਨੂੰ ਟੈਨਸ਼ਨ ਇਹ ਪਈ ਆ ਵੀ ਮੰਨ ਲਾ ਜੇ ਉਹਨਾਂ ਦੇ ਘਰ ਉਹਨਾਂ ਦੀ ਬੁੱਢੜੀ ਮਰੀ ਆ ਤੇ ਚੁੱਪ ਬਹਿਣ ਵਾਲਿਆਂ ਚੋਂ ਤਾਂ ਨਹੀਂ ਉਹ, ਤੈਨੂੰ ਪਤਾ ਹੀ ਆ ਦਵਿੰਦਰ ਜਿੱਦਾਂ ਦੀ ਹੈਗੀ ਆ।
ਹੂੰ।
ਪੁਲਿਸ ਲੈ ਕੇ ਇੱਥੇ ਤੱਕ ਆਊਗੀ ਤੇ ਜ਼ਰੂਰ।
ਤੇ ਫੇਰ?
ਜੇ ਤੁਸੀਂ ਕਹੋ ਤੇ ਮੈਂ ਰੀਤ ਨੂੰ ਲੈ ਕੇ ਦੋ ਕੁ ਦਿਨ ਪਿੰਡ ਚਲ ਜਾਂਦੀ ਆ, ਜਦੋਂ ਮਸਲਾ ਠੰਡਾ ਹੋ ਜਾਊਗਾ ਆ ਤੇ ਮੈਨੂੰ ਫੋਨ ਕਰ ਦਿਓ, ਮੈਂ ਘਰ ਆ ਜਾਊਂਗੀ।
ਅੱਛਾ, ਤੇ ਬਲੀ ਚੜ੍ਹਨ ਨੂੰ ਮੈਂ, ਤੂੰ ਬੜੀ ਚਲਾਕ ਵਾ, ਤੂੰ ਲੈ ਕੇ ਰੀਤ ਨੂੰ ਪੇਕੇ ਚੱਲ ਜੇ, ਆ ਜੇ ਪੁਲਿਸ ਤੇ ਮੈਨੂੰ ਜੂੜ ਕੇ ਤੇ ਜੇਲ੍ਹ 'ਚ ਸੁੱਟ ਦੇਣ।
ਹਾਏ ਹਾਏ ਮੰਮੀ, ਮੈਨੂੰ ਮੇਰੀ ਨਹੀਂ ਫਿਕਰ, ਮੈਨੂੰ ਨਿਆਣੀ ਦਾ ਵਾ ਵੀ ਭੋਰਾ ਕੁ ਜਿੰਨੀ ਨਿਆਣੀ ਆ, ਜੇ ਕਿਤੇ ਧੂਪ ਧੂਈ ਹੋਈ ਤੇ ਨਿਆਣੀ ਵਿਚਾਰੀ ਵਿੱਚ ਐਵੇਂ ਵਲੀ ਜਾਣੀ ਆ। ਤੇ ਚੱਲ ਅੱਛਾ, ਤੁਸੀਂ ਤੇ ਫਿਰ ਵੀ ਸਿਆਣੇ ਜੇ, ਕੋਈ ਨਾ ਕੋਈ ਗੱਲ ਕਰੋਗੇ, ਆਪਣੇ ਤਰੀਕੇ ਨਾਲ ਕਹਿ ਦਿਓ ਵੀ ਮਹੀਨਾ ਹੋ ਗਿਆ ਉਹ ਘਰੇ ਨਹੀਂ ਹੈਗੇ, ਮੈਂ ਇਕੱਲੀ ਆ।
ਮੈਨੂੰ ਮੈਨੂੰ ਤਾਂ ਲੱਗਦਾ ਵੀ ਕੁੜੀ ਮੇਰੀ ਤੇ ਨਹੀਂ ਨਿਆਣੀ, ਤੂੰ ਨਿਆਣੀ ਆ ਜਿੱਦਾਂ ਦੀਆਂ ਗੱਲਾਂ ਬੁਝਾਰਤਾਂ ਡਈ ਤੂੰ ਪਾਉਣ। ਬਹਿ ਜਾ ਰਮਾਨ ਨਾਲ, ਚੱਲ ਚੱਲੀ ਤੂੰ ਪੇਕੇ।
ਮੰਮੀ ਸੱਚੀ ਮੇਰਾ ਦਿਲ ਬੜਾ ਹੀ ਡਰਨ ਡਿਆ ਵਾ। ਤੁਸੀਂ ਗੱਲ
ਹਟ ਜੂਗਾ ਧਾਗਾ ਪਾ ਦਿੰਨੇ ਆ, ਦਿਲ ਜਿਹੜਾ ਤੇਰਾ ਡਰਦਾ ਵਾ। ਮੈਨੂੰ ਇੱਥੇ ਫਾਹੇ ਦੇ ਕੇ, ਮੈਂ ਤੈਨੂੰ ਕਿਹਾ ਸੀ ਵੀ ਉੱਧਰ ਜਾ ਨੱਠੀ ਤੂੰ, ਤੈਨੂੰ ਮੈਂ ਉੱਦਣ ਕਿਹਾ ਵੀ ਮੈਨੂੰ ਨਾਲ ਲੈ ਕੇ ਜਾਈਂ। ਸਿਆਣੇ ਸਿਆਣੇ ਹੀ ਹੁੰਦੇ ਆ। ਜੇ ਤੂੰ ਇੱਥੇ ਆ ਨਾ ਤੇ ਮੈਂ ਵੀ ਇੱਥੇ, ਤੇ ਜੇ ਤੂੰ ਚੱਲ ਗਈ ਤੇ ਮੈਂ ਬੱਸੇ ਚੜ੍ਹ ਕੇ ਸਿੱਧਾ ਦਵਿੰਦਰ ਦੇ ਪਿੰਡ ਚੱਲ ਜਾਣਾ ਈ ਓ। ਵੀ ਇਹ ਗਈ ਓ ਪੇਕੇ, ਉਧਰ ਹੋ ਜਾਓ। ਚੰਗਾ, ਤੂੰ ਵੱਡੀ ਚਤਰੀ ਮੇਰੇ ਨਾਲ ਲੱਗੀ ਖੇਡਣ ਤੂੰ।
ਮੰਮੀ ਉਹ ਗੱਲ ਫਿਰ ਹੱਦ ਹੋਈ ਆ, ਸੱਚ ਹੀ ਕਿਸੇ ਨੇ ਕਿਹਾ ਵਾ ਵੀ ਮਤਰਈਆਂ ਮਤਰਈਆਂ ਹੀ ਹੁੰਦੀਆਂ ਵਾ, ਫਿਰ ਤੁਸੀਂ ਉਹਨਾਂ ਵਾਲੀ ਕਰਤੀ ਆ। ਮੈਂ ਤੁਹਾਨੂੰ ਕਦੀ ਨਹੀਂ ਬਗਾਨੀ ਸਮਝਿਆ, ਆਪਣੀ ਮਾਂ ਹੀ ਸਮਝਿਆ।
ਬੱਲੇ ਨੀ ਤੇਰੇ, ਹਾਂ, ਬਲੀਆਂ ਚੜਾਉਣ ਨੂੰ ਤੂੰ ਮੈਨੂੰ। ਜਾ ਜਾ ਕੇ ਨਹਾ ਜਾ ਕੇ, ਵਿਹਲੀ ਨਾ ਹੋਵੇ ਆਈ ਸਲਾਹ ਕਰਕੇ ਅੰਦਰੋਂ ਪਤਾ ਨੀ ਕੀ ਮਨ ਘੜੀਆਂ ਸੋਚ ਕੇ।
ਉਹ ਮੰਮੀ ਮਾਂ।
ਪਿਓ ਦੇ ਬੱਚਿਆਂ ਦੇ ਕਈ ਪਰਦੇ ਢੱਕਦੇ ਆ।
ਜੇ ਤੂੰ ਦੋ ਹਜ਼ਾਰ ਰੁਪਈਆ ਦਿੱਤਾ ਮਨਜੀਤ ਨੂੰ ਤੇ ਫਟਾਫਟ ਦਵਾ ਦਵਾ ਦੇਤਾ, ਮੈਨੂੰ ਪੁੱਛਦੀ ਨੀ। ਜੇ ਤੂੰ ਉੱਥੇ ਜਾਣਾ ਮੈਨੂੰ ਭਾਵੇਂ।
ਮੰਮੀ ਹਜ਼ਾਰ ਦਿੱਤਾ ਸੀ, ਹਜ਼ਾਰ ਦਿੱਤਾ ਸੀ। ਤੁਸੀਂ ਫਿਰ ਹੁਣ ਆਪੇ ਨਾ ਵਧਾਈ ਜਾਓ, ਦੋ ਕਹੀ ਜਾਂਦੇ ਹਜ਼ਾਰ ਹੀ। ਉਤੋਂ ਦੂਣੇ ਤੇ ਉਹਨੂੰ ਆਪਾਂ ਛਿੱਤਰ ਮਾਰ ਲਏ ਆ, ਬਥੇਰੀਆਂ ਮਾਰ ਲੀਆਂ ਲਾਡਾ ਲਾਡਾ ਚ। ਹਜ਼ਾਰ ਤੋਂ ਤੇ ਦੂਣੀ ਕਸਰ ਕੱਢ ਲਈ ਕੀਤਾ ਅਗਲੀ ਨੇ। ਡਾਕਟਰ ਨੂੰ ਕਿੰਨੇ ਦੇਣੇ ਹੁਣ? ਗੁੱਝੀਆਂ ਸੱਟਾਂ ਹੀ ਗੁੱਝੀਆਂ।
ਹੂੰ ਮੈਂ ਤਾਂ ਨਹੀਂ ਤੈਨੂੰ ਕਿਹਾ ਵੀ ਦੇ ਪੈਸੇ ਤੇ ਇੱਧਰ ਲੜਾਈਆਂ ਪਾ, ਕੁੜੀ ਤੋਂ ਵੀ ਬੁਰੀ ਬਣੀ ਤੇ ਇੱਧਰ ਛਿੱਤਰ ਵੀ ਗੁਆਂਢ ਤੋਂ ਵੀ ਬੁਰੀ ਬਣੀ।
ਹੂੰ।
ਜਾ ਚੱਲ ਜਾ ਚਾਹ ਬਣਾ।
ਕੋਈ ਗੱਲ ਨਹੀਂ ਮੰਮੀ, ਬੁਰੀ ਤੇ ਮੈਂ ਬਣ ਗਈ ਇੱਕ ਵਾਰੀ, ਪਰ ਮਨਜੀਤ ਨੂੰ ਸਬਕ ਮੈਂ ਬੜਾ ਸਿਖਾਇਆ।
ਮੂੰਹ ਵੇਖ ਕਿੱਦਾਂ ਸੱਤ ਰੰਗਾ ਬਣਾਉਂਦੀ ਆ। ਹਾਂ ਹਾਂ ਤੇ ਜਿਹੜੀਆਂ ਮੇਰੇ ਲੱਤਾਂ ਇੰਨੀਆਂ ਮਰਵਾਈਆਂ, ਉਹਨੇ ਕਦੇ ਵੇਖਿਆ ਨੀ ਲੱਤਾਂ ਮਾਰਨ ਲੱਗੀ ਨੇ।
ਆਹ ਚੰਗਾ ਆ, ਮੈਂ ਨਹੀਂ ਤੇਰੇ ਦੋ ਕੁ ਹੋਰ ਮਾਰਦੀ, ਤੂੰ ਕਿਹੜਾ ਮੇਰੇ ਆਖੇ ਲੱਗਦੀ। ਚਾਹ ਪੀਣੀ ਆ ਤੇ ਪੱਤੀ ਲਿਆ ਦੇ, ਪੱਤੀ ਨਹੀਂ ਹੈਗੀ। ਸਵੇਰੇ ਵੀ ਕਿਹਾ ਸੀ ਪੱਤੀ ਨਹੀਂ ਹੈਗੀ। ਮੁੰਡਾ ਤੇਰਾ ਕੀ ਚੱਲ ਗਿਆ, ਹੁਣ ਵੇਖੀ ਸਭ ਦਾ ਮੁੱਕਾ ਰਿਆ ਕਰਨਾ।
ਵੇਖਾਂ, ਪੀ ਲਾ ਗਲਾਸ ਲਾ ਲਾ ਮੂੰਹ ਨੂੰ ਹੋਵੇ ਵਿਹਲੀ ਨਾ ਹੋਵੇ ਤੇ।
ਅੱਜ ਤੇ ਨਾ ਸਵੇਰ ਦੀਆਂ ਘਰੋਂ ਨਿਕਲੀਆਂ ਹੀ ਨਹੀਂ, ਡਰਦੀਆਂ ਮਾਰੀਆਂ ਨੀ ਜਾਂ ਨਿਕਲੀਆਂ ਹੋਣਗੀਆਂ, ਪਤਾ ਨਹੀਂ ਕਿਹੜੇ ਭੋਰੇ 'ਚ ਪੈ ਗਈਆਂ ਦੋਵੇਂ ਨਹੁੰ ਸੱਸ। ਨਿਕਲ ਲੈਣ ਦੇ ਅੱਜ ਇਹਨਾਂ ਨੂੰ, ਅੱਜ ਇਹਨਾਂ ਨੂੰ ਕੱਲੀ ਕੱਲੀ ਨੂੰ ਮੈਂ ਫੈਂਟੂਗੀ। ਇਹਨਾਂ ਦੋਵਾਂ ਨੇ ਫੈਂਟਿਆ ਨਾ ਮੈਨੂੰ, ਅੱਜ ਮੈਂ ਕੱਲੀ ਨੂੰ ਵੇਖੀ, ਅੱਜ ਲੰਘ ਲੈਂਦੇ ਗੋਬਿੰਦਪਾਲ ਲਈ। ਪਹਿਲਾਂ ਮੌਤ ਤੱਤੇ ਕਰੂ, ਫੇਰ ਕਰੂੰਗੀ ਇਹਦੀ ਚਵਲ ਨਹੁੰ ਦੇ। ਕਿਤੇ ਨਹੀਂ ਦਿਖਣ ਡਈਆਂ ਸਗਾਤਾਂ। ਤੈਨੂੰ ਮੈਂ ਦੱਸਾਂ, ਮੱਤ ਨਹੀਂ ਤੈਨੂੰ। ਗੱਲ ਸੁਣ ਲੈ ਮੇਰੀ, ਬੰਦੇ ਵਾਂਗੂ ਜਿੱਦਾਂ ਤੈਨੂੰ ਸਮਝਾਇਆ ਨਾ ਉਹਦਾ ਕਰ ਲਈ ਘਰ ਜਾ ਕੇ ਹੁਣ।
ਤੇਰਾ ਬਹਿ ਜੇ ਬੇੜਾ ਤੇਰਾ, ਕਿਤੇ ਸਿਆਲ ਜੋਗੀ ਕਰਤਾ ਮੈਨੂੰ ਤਰੀਏ। ਤੇਰਾ ਬਹਿ ਜੇ ਬੇੜਾ ਤੇਰਾ, ਕਿਤੇ ਮਾਰ ਸਿਆਲ ਜੋਗੀ ਕਰਤਾ ਮੈਨੂੰ ਤਰੀ ਨੇ।
ਹਾਏ ਹਾਏ ਮੰਮੀ, ਹਾਏ ਇਹਨਾਂ ਨੂੰ ਕੀ ਹੋ ਗਿਆ ਹੁਣ? ਉਹ ਗੁੱਛੂ ਹੁੰਦੇ ਜਾਂਦੇ ਜੇ, ਕੀ ਗੱਲ ਆ ਪੱਤੀ?
ਨੀ ਸੇੜੀ ਨਾ ਚੱਕਰ ਆ ਗਏ ਬੜੇ। ਜਾ ਚਾਹ ਪੱਤੀ ਲੈ ਆ ਮਨਜੀਤ ਵੱਲੋਂ, ਜਾ ਮਾਸਾ ਫੜ ਲਿਆ ਉਧਰੋਂ, ਨਹੀਂ ਤੇ ਹੱਟੀਆਂ ਲੈ ਆ, ਉੱਥੇ ਰਹਿ ਗਈ ਮੇਰੇ ਕੋ। ਜਾ ਜਾ ਲੈ ਆ।
ਉਹ ਤੁਹਾਨੂੰ ਚੱਕਰ ਕਾਹਦੇ ਨਾਲ ਆ ਗਏ?
ਨੀ ਪਤਾ ਨੀ ਪੁੱਤ ਨੇ ਰੋਟੀ ਵੀ ਖਾਧੀ ਹੋਣੀ ਕਿ ਨਹੀਂ, ਤੈਨੂੰ ਤੇ ਕੋਈ ਫਿਕਰ ਨਹੀਂ। ਵੇਖ ਲੈ ਮੈਨੂੰ ਕਿੰਨੀ ਟੈਨਸ਼ਨ ਵਾ।
ਆਹੋ, ਆਪ ਤੇ ਤੁਸੀਂ ਸਵੇਰੇ ਆਲੂ ਵਾਲੀਆਂ ਦੇਸੀ ਘਿਓ ਲਾ ਕੇ ਖਾ ਲੀਆਂ, ਚੱਕਰ ਤੇ ਉਹਦੇ ਨਾਲ ਆਏ। ਪਖੰਡ ਕਿੱਡੇ ਕਰਦੇ, ਮੁੰਡੇ ਦੀ ਟੈਨਸ਼ਨ ਨਾਲ ਚੱਕਰ ਆ ਗਏ। ਉਦੋਂ ਮੈਂ ਕਿਹਾ ਵੀ ਨਾ ਦੇਸੀ ਘਿਓ ਖਾਇਆ ਕਰੋ।
ਤੂੰ ਜਾਣ ਤੂੰ ਜਾਣਾ ਕਿ ਥਾਪੀ ਫੜਾ ਤੇਰੇ ਦੁਆਲੇ ਵੀ?
ਜਾਣਾ ਹੀ ਪੈਣਾ।
ਫੜੇ ਮੂੰਹ ਤੇਰਾ, ਸੱਸ ਨੂੰ ਮਾਰਦੀ, ਤੇਰੇ ਟੁੱਟ ਜਾਣ ਹੱਥ।
ਹਾਂ, ਹੁਣ ਲੱਗੂ ਪਤਾ, ਵਾਂਢੜ ਦੇ ਨਾਲ ਵਿਗਾੜਤੀ ਆ। ਚੱਲ ਹਾਂ ਜਰਾ ਲਿਆ ਚਾਹ ਪੱਤੀ, ਨਾਲੇ ਲੰਘ ਉੱਥੋਂ ਦੀ, ਤੈਨੂੰ ਦੱਸਦੀ ਜਰਾ, ਤੈਨੂੰ ਚਮਾਉਂਦੀ ਚਣੇ।
ਮੈਂ ਤੇਰੀ ਵੇਟ 'ਚ ਇੰਨੇ ਚਿਰ ਦੀ ਡੀਕਣ ਦੀ। ਚੱਲ ਅੰਦਰ ਚੱਲ, ਤੈਨੂੰ ਮੈਂ ਕਰਾਂ ਸੂਤਰ।
ਲੈ, ਮੇਰੀ ਸੁਣ ਗੱਲ।
ਚੱਲ ਇੱਧਰ ਆ। ਐਸੇ ਬੈੱਡ ਤੇ ਪਾ ਕੇ ਮੈਨੂੰ ਕੁੱਟਿਆ ਸੀ ਨਾ, ਇੱਥੇ ਇੱਥੇ ਕੁੱਟਿਆ ਸੀ ਨਾ।
ਮੇਰੀ ਮੇਰੀ ਗੱਲ ਸੁਣ ਲੈ, ਤੂੰ ਗਲਤੀ ਕੀਤੀ, ਤੂੰ ਤਾਂ ਕੁੱਟ ਖਾਧੀ ਆ।
ਕਾਹਦੀ ਗਲਤੀ ਕੀਤੀ ਸੀ? ਹੈ
ਤੂੰ ਨਾਲੇ ਹਜ਼ਾਰ ਰੁਪਈਆ ਲੈ ਕੇ ਆ ਗਈ ਹਾਂ ਤੇ ਨਾਲੇ ਤੂੰ ਉੱਥੇ ਜਾ ਕੇ ਗੱਲਾਂ ਬਾਤਾਂ ਕਰਕੇ ਆਈ ਆ।
ਨਹੀਂ, ਮੈਂ ਉਹਦਾ ਦਫਾ ਹੋਣੀ ਦਾ ਭਲਾ ਕੀਤਾ, ਉਹਨੇ ਦਫਾ ਹੋਣੀ ਨੇ ਮੇਰੇ ਪੋਲ ਖੋਲ ਦਿੱਤੇ।
ਮੇਰੀ ਗੱਲ ਸੁਣ, ਇਹ ਚ ਕਾਹਦਾ ਭਲਾ ਸੀ? ਸਾਡੀਆਂ ਤੇ ਤੂੰ ਜੜ੍ਹਾਂ ਵੱਢੀਆਂ ਆ, ਤੈਨੂੰ ਕੀ ਪਤਾ ਕਿੰਨੇ ਖਲਾਰੇ ਪੈ ਗਏ ਆ।
ਤੈਨੂੰ ਸ਼ਰ ਨਹੀਂ, ਤੂੰ ਮੇਰੇ ਨਾਲ ਮੂੰਹ ਨਾਲ ਗੱਲ ਕਰ ਲੈਂਦੀ। ਤੂੰ ਆਪਣੀ ਸੱਸ ਨੂੰ ਲੈ ਕੇ ਤੇਰਾ ਤੂੰ ਮੈਨੂੰ ਘਰ ਆਣ ਕੇ ਕਿਉਂ ਕੁੱਟੇ? ਤੂੰ ਮੈਨੂੰ ਦੱਸ ਹੀ। ਇਹ ਸਿਆਪਾ ਤੇਰਾ, ਫੰਡੇ ਫੰਡੇ ਵੇਖ ਕਿੱਦਾਂ ਖਿਲਾ ਦੀ ਤੂੰ। ਮੈਂ ਅੱਜ ਸੱਸ ਨੂੰ ਏਦਾਂ ਫੜ ਕੇ ਲਿਆਵਾਂ ਤੈਨੂੰ।
ਹਾਏ, ਮੇਰੀ ਸੱਸ ਨੂੰ ਤੂੰ ਮਾਰਿਆ?
ਹਾਂ, ਮੈਂ ਮਾਰਿਆ।
ਖੇ ਜਾਣ ਇਹੋ ਜੀ ਸੱਸ ਦੇ। ਨਹੀਂ ਨਹੀਂ, ਛੱਡ ਮੈਨੂੰ, ਛੱਡ ਮੈਨੂੰ, ਪਹਿਲਾਂ ਮੈਂ ਉਹਦੇ ਨਾਲ ਗੱਲ ਕਰਾਂ।
ਹਾਂ, ਨਹੀਂ ਮੈਂ ਜਾ, ਤੂੰ ਜਾ, ਇੱਥੇ ਬਹਿ, ਇੱਥੇ ਇੱਥੇ ਬਹਿ, ਮੈਂ ਤੈਨੂੰ ਜਾਣ ਨਹੀਂ ਦਿੰਦੀ।
ਛੱਡ ਮੈਨੂੰ, ਛੱਡ ਮੈਨੂੰ। ਬਸ ਹੁਣ ਬਹੁਤ ਹੋ ਗਈ ਆ।
ਬਸ ਤੈਨੂੰ ਮੈਂ ਜਾਣ ਤੂੰ ਤੂੰ
ਜਾਊਂਗੀ ਮੈਂ। ਯਾਦ ਰੱਖੀ, ਉਮਰਾਂ ਉਮਰਾਂ ਦੇ ਵੈਰ ਪਵਾਤੇ ਤੂੰ, ਸਾਰੀ ਉਮਰ ਇਹ ਚੇਤੇ ਰਹੂਗੀ ਮੈਨੂੰ।
ਉਹ ਜਾ ਜਾ, ਤੁਰੀ ਜਾ। ਭੁੱਲ ਕੇ ਵੀ ਕਿਤੇ ਆ ਗਲੀ ਥਾਣੀ ਨੌ ਸੱਸ ਨਾਲ ਲੰਘ ਜਿਓ। ਉਦਣ ਮੈਨੂੰ ਕੱਲੀ ਨੂੰ ਵੇਖ ਕੇ ਪੈ ਗਈ, ਪਰ ਅੱਜ ਵੀ ਮੈਂ ਕੱਲੀ ਸੀ। ਭਲਾ ਕਿਉਂ? ਅੱਜ ਮੈਂ ਆਪਣੇ ਪੈਰਾਂ ਤੇ ਸਟੈਂਡ ਸੀ। ਉਦਣ ਉਦਣ ਮੈਨੂੰ ਤੁਸੀਂ ਪਈਆਂ ਹੀ ਵਿਸਰ ਕੇ ਸੀ ਕਿ ਤੁਹਾਨੂੰ ਇਹ ਸੀ ਵੀ ਮਨਜੀਤ ਨੂੰ ਚੁੱਪ ਕਰਕੇ ਫੜਨਾ। ਹੁਣ ਜ਼ਿੰਦਗੀ 'ਚ ਵੀ ਤੁਸੀਂ ਨਿੱਕ ਲੰਘ ਨਹੀਂ ਸਕਦੇ ਹੈਗੇ ਗਲੀ ਥਾਣੀ। ਤੁਹਾਨੂੰ ਮੈਂ ਚਿੱਟੀਆਂ ਵੇਖੀ ਕਿੱਦਾਂ ਕਰਦੀ।
ਇਹ ਕੀ ਹੋਣ ਡਿਆ ਮਾਤਾ?
ਤੇਰਾ ਬੇੜਾ ਬਹਿ।
ਦੇ ਲਿਆ ਸੇਕ, ਦੇ ਲਿਆ। ਉਹ ਬੜੀ ਸੋਹਣੀ ਬਹਾਦਰੀ ਕੀਤੀ ਮਾਤਾ, ਸ਼ਾਬਾਸ਼ ਏ ਤੇਰੇ। ਸੱਚ ਹੀ ਕਿਸੇ ਨੇ ਕਿਹਾ ਵਾ ਵੀ ਮਤਰਈਆਂ ਮਤਰਈਆਂ ਹੀ ਹੁੰਦੀਆਂ ਵਾ। ਜੇ ਤੇਰੇ ਵੱਜ ਗਈਆਂ ਹੀ ਖਾਂ ਹੀ ਹਾਂ ਤੇ ਮੈਨੂੰ ਕਿਉਂ ਘੱਲਿਆ ਸੀ ਗਲੀ 'ਚ? ਤੇਰੀ ਨੌ ਧੀ ਹਾਂ, ਤੂੰ ਤੇ ਸੋਚਿਆ ਨਾ ਵੀ ਬਦਲਾ ਲਵਾਂ, ਮੇਰੇ ਵੱਜੀਆਂ ਇਹਦੇ ਵੀ ਵੱਜਣ। ਜੀ ਦੇ ਕਰਦਾ ਮਾਤਾ ਤੇਰਾ ਗਲ ਘੁੱਟਦਾ, ਤੇਰੇ ਨਾਲ ਪੈਲੀ ਆ, ਤੇਰਾ ਗਲ ਵੀ ਨੀ ਮੈਂ ਘੁੱਟ ਸਕਦੀ।
ਨੀ ਗੱਲ ਨੀ ਗੱਲ ਸੁਣ, ਆਏ ਗੱਲ ਸੁਣ,
ਜੇ ਕਿਤੇ ਆਹ ਪੈਲੀ ਨਾ ਨਾਲ ਵਾਉਣੀ ਹੁੰਦੀ, ਸੱਚੀ ਅੱਜ ਤੈਨੂੰ ਮੈਂ ਚੜਾਈ ਚੜਾ ਦੇਣਾ ਜਿੰਨਾ ਮੈਨੂੰ ਤੇਰੇ ਤੇ ਗੁੱਸਾ ਚੜਨ ਡਿਆ।
ਗੱਲ ਸੁਣ ਪਹਿਲਾਂ ਮੇਰੀ। ਨੀ ਤੂੰ ਮੇਰਾ ਗਲਾ ਵੀ ਘੁੱਟਤਾ, ਉਹਦੇ ਕੋ ਵੀ ਕਟਾਤਾ ਮੈਨੂੰ। ਵੀ ਬੂਹੇ ਦੇ ਵੈਰ ਕਿੱਦਾਂ ਦਾ ਤੂੰ ਪਾਉਣ ਡਈ ਆ? ਕਿਸੇ ਦੇ ਘਰ ਜਾਈਏ ਨਾ ਤੇ ਆਹ ਮੁੜ ਕੇ ਨਤੀਜਾ ਨਿਕਲਦਾ ਈ ਓ।
ਤੂੰ ਆਨੀ ਕਿਸੇ ਦੇ ਘਰ ਵੈਰ, ਮੈਨੂੰ ਤਾਂ ਲੱਗਦਾ ਸਾਡੇ ਘਰ ਵੈਰ ਪੈ ਗਿਆ।
ਆਏ
ਜਿੱਦਾਂ ਦਾ ਤੂੰ ਅੱਜ ਕੰਮ ਕੀਤਾ ਆ, ਤੇਰੇ ਵੱਲ ਤੇ ਮੇਰਾ ਵੇਖਣ ਨੂੰ ਜੀ ਨਹੀਂ ਕਰਦਾ, ਤੈਨੂੰ ਮੈਂ ਘਰ ਕਿਵੇਂ ਰੱਖੂੰਗੀ?
ਆਏ ਤੇਰਾ ਬੇ ਤੇਰਾ ਬਹਿ ਜੇ ਬੇੜਾ, ਉੱਥੇ ਵੀ ਤੂੰ ਚਲ ਗਈ ਆਪੇ ਬਾਹਾਂ ਲਮਕਾਉਂਦੀ ਕੱਲੀ, ਇੱਥੇ ਵੀ ਮੈਨੂੰ ਤੂੰ ਕੁਟਾਤਾ ਉਹਦੇ ਕੋ। ਨੀ ਏਦਾਂ ਨਾ ਕਰ। ਆਏ ਇੱਥੇ ਬਹਿ ਸੇਕ ਆਏ।
ਆ ਵੇਖ ਮਾਤਾ, ਆਹ ਹਾਏ,
ਆ ਪੀੜ ਹੁੰਦੀ ਆ।
ਨਾ ਪੀੜ ਥੋੜੀ ਹੁੰਦੀ ਆ।
ਲਿਆ ਇੱਥੇ ਲਾਵਾਂ, ਲਿਆ ਉਰੇ ਆ ਮੇਰੀ ਧੀ। ਹਾਏ
ਮਾਤਾ, ਬੜੀ ਮਾੜੀ ਕੀਤੀ ਤੂੰ। ਤੇਰਾ ਮੁੰਡਾ ਘਰੇ ਹੁੰਦਾ ਆ, ਉਹਨੂੰ ਨਾਲ ਲੈ ਕੇ ਜਾਣਾ ਸੀ ਹੁਣੇ।
ਹਾਏ,
ਆਪਾਂ ਕੇਸ ਨਾ ਕਰ ਦਈਏ ਉੱਤੇ ਪੁਲਿਸ।
ਮੈਂ ਤੇਰੇ ਪੇਕਿਆਂ ਨੇ ਲਾਉਣੇ ਆ। ਲਿਆ ਲਾ ਇਹਨੂੰ ਕਰ ਮੂੰਹ, ਵੇਖਾਂ ਕਿੱਦਾਂ ਨੀਲ ਪਾਏ ਦਾ। ਬਹਿ ਜੇ ਬੇੜਾ ਕਿਤੇ, ਨੀਲ ਕਿੰਨੇ ਪਾਏ ਮੇਰੀ ਧੀ ਨੇ।
ਬੰਦ ਕਰ, ਮੇਰੀ ਗੱਲ ਸੁਣ ਲੈ ਹੁਣ ਹੁਣ ਐਨ ਇੱਕ ਵਾਰੀ ਛਾ ਜਾਵੀਂ।
ਐਕਟਿੰਗ ਪੂਰੀ ਕਰਨੀ ਆ, ਇੱਥੋਂ ਹੀ ਵੈਣ ਪਾਉਂਦੀ ਜਾਈ, ਠੀਕ ਆ?
ਮਾਂ ਮਰੀ ਆ।
ਮੇਰੀ ਗੱਲ ਨਾ ਮੰਮੀ, ਮਰੀ ਥੋੜੀ ਆ ਵੀ ਐਨਕ ਪਾਉਣੇ ਸੁੱਖੀ ਸਾਂਦੀ।
ਹਾਏ ਹਾਏ, ਨਾਟਕ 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 ਕਰਨਾ ਆਪਾਂ, ਨਾਟਕ ਚਾਰ ਸੌ ਵੀਹ ਖੇਡਣੇ।
ਹਾਏ, ਇੱਥੇ ਤੇ ਆਪਾਂ ਮਰੀ ਦੱਸਣਾ ਵਾ, ਤਾਂ ਤੇ ਪੈਲੀ ਮਿਲਣੀ ਆ। ਕਹੀਂ ਨਿਕਲੋ ਮੇਰੀ ਮਾਂ ਦੇ ਕਾਤਲੋਂ ਬਾਹਰ, ਇੱਥੋਂ ਹੀ ਰੌਲਾ ਪਾਉਂਦੀ ਜਾਈ।
ਬਾਤ ਲੋ, ਮੈਂ ਨੀ ਉਹਦੇ ਤੇ ਧਮੁੱਕੇ ਮਾਰੀ ਮੇਰੀ ਭਰਜਾਈ ਦੇ ਤੇ ਮਾਂ ਦੇ।
ਉਹ ਤਾਂ ਠੀਕ ਆ, ਗੱਲ ਸੁਣ ਲੈ, ਰੋਟੀ ਘਰੋਂ ਵੀ ਨਹੀਂ ਖਾਣ ਦਿੱਤੀ ਉਹਨੂੰ। ਕਿੰਨੇ ਚਿਰ ਬਾਅਦ ਆਈ ਮੈਂ, ਸੂਟ ਠੀਕ ਆ ਨਾ?
ਹੈਂ,
ਤੇ
ਹਾਏ ਨੀ, ਨਾਲੇ ਮੇਰੀ ਗੱਲ ਸੁਣ ਲੈ, ਸਿਰ ਢੱਕ ਲੈ ਜਿੱਦਾਂ ਮੈਂ ਢੱਕਿਆ।
ਆ ਕਾਂਟੇ ਕੂੰਟੇ ਤੇ ਲਾ ਆਉਂਦੀ।
ਕੀ ਕਰਨ ਟੱਕਾ ਰਹਿਣ ਦੇ, ਮੈਂ ਟੱਕਾ ਟੁਕਣਾ।
ਮਾਂ ਮਰੀ ਆ। ਆ ਲੈ ਫਿਰ ਮੈਂ ਵੀ ਲਾ ਲਈ ਆ।
ਨਾਲ ਮੇਰੀ ਗੱਲ ਸੁਣ,
ਹਾਂ, ਉਹ ਇਦਾਂ ਫੜੇ ਜਾਣਾ ਵਾ, ਉੱਥੇ ਰੋਣਾ ਵਾ, ਦੰਦ ਨਹੀਂ ਕੱਢਣੇ।
ਮੇਰੀ ਗੱਲ ਸੁਣ ਲੈ, ਸਾਰੀਆਂ ਗੱਲਾਂ ਇੱਕ ਪਾਸੇ ਰਹਿਣ ਦੇ। ਮੈਂ ਵੇਖ ਲਾ ਕਿੰਨੇ ਚਿਰ ਆਈ ਹਾਂ ਤੇਰੇ ਪਿੰਡ ਤੇ ਭੁੱਖ ਵੀ ਲੱਗੀ, ਉਹਨੂੰ ਕਹ ਪਕੌੜੇ ਦੇ ਪੂੜੇ ਕ ਕੱਢ।
ਆਹੋ। ਹਾਏ ਮੈਂ ਮਰ ਜਾ, ਤੂੰ ਪੈਲਸ ਚ ਆਈ ਆ ਕਿ ਵਿਆਹ ਆਈ ਆ?
ਇਹ ਲੈ, ਤੇਰਾ ਦਿਮਾਗ ਖਰਾਬ ਹੋਇਆ ਵਾ।
ਅਸੀਂ ਤੇ ਮਾਂ ਮਾਰੀ ਨੀ, ਮਾਂ ਮਾਰੀ ਪਾਪਣੇ, ਮਾਂ ਮਰੀ ਆ।
ਹਾਏ, ਤੇ ਚਾਹ ਤੇ ਪੀਣੀ ਆ।
ਚੱਲ ਚੁੱਪ ਨਾਟਕ ਨੀ
ਤੇ ਕਿਹੜੇ ਸੱਚੀ ਮਰੀ ਆ? ਪਕੌੜੇ ਕੱਢ ਲੈਂਦੇ ਉਹਨਾਂ ਨੂੰ।
ਤੇ ਇੱਥੇ ਥੋੜੀ ਦੱਸਣਾ, ਪੈਲੀ ਤਾਂ ਹੀ ਮਿਲਣੀ ਆ।
ਪੈ।
ਚੁੱਪ ਕਰਕੇ ਤੇ ਆ ਜਾ,
ਚਲੋ ਚਲੋ ਚਲੋ, ਲੋਕ ਲਾ ਲਿਆ ਵਾ, ਚੋਰ ਬੜੇ ਇੱਥੇ।
ਇੱਥੋਂ ਹੀ ਲੈ ਵੀ ਸਟਾਰਟ ਹੋ ਜੀ।
ਨਿਕਲੋ ਬਾਹਰ ਮੇਰੀ ਮਾਂ ਦੇ ਔਕਾਤ। ਮਾਂ ਮਿੱਟਰ ਕਰਨ ਲੱਗਾ, ਇੱਕ ਵਾਰ ਨਾ ਸੋਚਿਆ ਨਖੱਤੀਓ ਆਪ ਕਿੱਦਾਂ ਬੈਠੀਆਂ ਅੰਤਰ ਤਰਕ ਤੇ ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ।
ਚਲੋ। ਹਾਏ ਤੁਹਾਡਾ ਬੋਝ ਬੜਾ ਮਾਰਤੀ ਮਰੀ ਸੱਸ ਨਖੱਤੀਓ, ਨੀ ਤੁਹਾਡਾ ਰਵੇ ਕੱਖ ਨਾ ਤੁਹਾਡਾ।
ਆਹ ਕੀ ਹੋ ਗਿਆ ਵਾ?
ਹੈਂ,
ਹਾਏ ਨੀ ਅਜੇ ਪੁੱਛਦੀ ਆ
ਆ ਕੀ ਹੋ ਗਿਆ?
ਓਏ ਮੇਰੀ ਧੀ, ਮੈਂ ਹਾਏ ਮੇਰਾ ਪੁੱਤ।
ਨੀ, ਅੱਗ ਲੱਗੇ ਧੀ ਨੂੰ, ਮੇਰੀ ਸੱਸ ਮਾਰਤੀ।
ਮੈਨੂੰ ਪੁੱਛ ਕੀ ਹੋਇਆ ਵਾ?
ਚਲੋ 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 ਥਾਣੇ ਚਲੋ,
ਮਾਂ ਮੇਰੀ ਮਾਰ ਕੇ ਉੱਥੇ ਸੁੱਟ ਕੇ ਆਏ ਆ
ਹੈ
ਅਸੀਂ
ਥਾਣੇ ਚਲੋ।
ਥਾਣੇ।
ਨਹੀਂ ਮਾਰੀ, ਅਸੀਂ ਨਹੀਂ ਮਾਰੀ, ਇੰਨੇ ਮਾਰੀ।
ਉਹ ਕਿੱਥੇ ਆ? ਉਹ ਕਿੱਥੇ ਆ?
ਤੁਸੀਂ ਤੁਸੀਂ ਤਾਂ ਖਲੋਤੇ ਨਹੀਂ ਉੱਥੇ ਮਾਰ ਕੇ।
ਜਿੰਨੇ ਮਾਰੀ ਉਹਨੂੰ ਕੱਢ ਬਾਹਰ, ਮੈਂ ਵੇਖਣਾ ਕਿੱਥੇ ਆ।
ਫਿੰਗਰ ਆ ਗਏ ਉਹਦੇ।
ਹਾਏ ਨਹੀਂ,
ਅਸੀਂ ਤੇ ਓਦਾਂ ਹੀ ਆ ਗਏ, ਕੁੜੀ ਰੋਂਦੀ ਸੀ, ਕੁੜੀ
ਨੀ ਭੈਣਾ,
ਇੱਧਰ ਗੱਲ ਸੁਣ,
ਰੋਂਦੀ ਸੀ।
ਉੱਥੇ ਤੇ ਪੁਲਿਸ ਕਿਤੇ ਸ਼ਰੀਕੇ ਨੇ ਸਾਡੇ ਨੇ ਥਾਰ ਥਾਰ ਗੱਡੀਆਂ ਭਰ ਭਰ ਸੱਦ ਲੀਆਂ।
ਗੱਲ ਸੁਣ
ਲੋਕੀ ਪਤਾ ਕੀ ਕਹਿਣ ਡਏ? ਆਂਦੇ ਬੰਦਾ ਮਾਰ ਕੇ ਕਤਲ ਕਰਕੇ ਪਿੰਡ ਚੋਂ ਨਿਕਲ ਕਿੱਦਾਂ ਗਏ, ਟਰਾਲੀਆਂ ਲੱਗੀਆਂ।
ਹਾਂ, ਨਿਕਲੇ ਕਿੱਦਾਂ? ਤੇ ਅਸੀਂ
ਭੈਣਾ ਨਹੀਂ ਮਾਰੀ ਉਹਨੇ, ਨਹੀਂ
ਦਵਿੰਦਰ, ਗੱਲ ਸੁਣ।
ਅਸੀਂ ਤੇ ਅੱਖ ਅੱਛਾ,
ਮਾਰੀ, ਨਹੀਂ ਮਾਰੀ, ਉਹਦੇ ਕੋਲੋਂ ਵੱਜੀ, ਉਹਦੇ ਦਾਤਰ ਉਹਦੇ ਕੋਲੋਂ ਵੱਜੀ।
ਹੈ ਨਹੀਂ, ਉਹਨੂੰ ਕਿੱਥੇ ਵਾੜਿਆ ਈ ਉਹ?
ਮੇਰੀ ਗੱਲ ਸੁਣ ਲੈ।
ਉਹਨੂੰ ਕਿੱਥੇ ਵਾੜਿਆ? ਕੱਢ ਉਹਨੂੰ ਛੇਤੀ, ਪੁਲਿਸ
ਹਾਂ,
ਓਏ ਕਿੰਨੂ
ਕੱਢ ਬਾਹਰ
ਗੱਡੀਆਂ ਲੱਗੀਆਂ। ਹਜੇ ਵੀ ਝੂਠ ਦੱਸਣਾ।
ਮੇਰੀ ਗੱਲ ਸੁਣੋ, ਅਸੀਂ ਮਾਤਾ ਦੇ ਮੰਜੇ ਲਾਗੋਂ ਉੱਠ ਕੇ ਆਏ, ਸੌ ਜਣਾ ਘਰ
ਜਾਂ ਇਹਨਾਂ ਨੂੰ ਫੜੋ।
ਉੱਥੇ
ਢੁਕਣ ਡਿਆ ਵਾ।
ਮਾਰਿਆ ਤੇ ਉਹਨੂੰ ਤੂੰ ਹੀ।
ਨੀ ਭੈਣੇ,
ਅਸੀਂ ਨਹੀਂ, ਮੈਂ ਆ ਵੀ ਗਵਾ,
ਹਾਏ
ਸਾਡਾ ਤੇ ਕਿਤੇ ਵਿਹੜਾ ਭਰਿਆ ਦੁਨੀਆ ਨਾਲ, ਅਸੀਂ ਤੇ ਮਾਂ ਦੀ ਲਾਸ਼ ਸ਼ੀਸ਼ੇ ਚ
ਆ ਵੀ ਗਵਾ।
ਹਾਂ, ਚਲੋ ਵੀਰ ਨੂੰ ਕੱਢੋ ਬਾਹਰ ਤੇ ਲਾਓ ਗਾੜੀ।
ਲਾ ਕੇ ਆਏ ਆ।
ਗੱਲ ਸੁਣ ਮੇਰਾ
ਹੈਂ,
ਰੋ ਰੋ ਰੋ।
ਪੁੱਤ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ।
ਕੀ ਗੱਲ ਸੁਣੀਏ? ਮੇਰੇ ਕੋਲ ਤਾਂ ਗੱਲ ਸੁਣ ਰਿਹਾ ਕੱਖ ਨਹੀਂ ਔਤਰਿਓ।
ਮੇਰੀ ਧੀ,
ਮੇਰੀ ਤੇ ਮਾਂ ਹੀ ਮੈਨੂੰ ਮਿਲਦੀ।
ਇਹਦੇ ਸੰਸਕਾਰ ਤੇ ਵੀ ਨਹੀਂ ਆਈਆਂ।
ਰੋ ਰੋ।
ਹਾਂ, ਉਹ ਆਂਦੀ ਸ਼ੀਸ਼ੇ ਚ ਲਾਈ, ਤੂੰ ਉਹਨਾਂ
ਹਾਏ, ਆ ਕੁੜੀ ਢਾਡੀ ਤੇ ਕਦੇ ਛੇ ਮਹੀਨੇ ਨਹੀਂ ਗਈ।
ਗੱਲ ਸੁਣ ਮੇਰੀ।
ਸੰਸਕਾਰ ਤੇ ਨਹੀਂ ਨਹੀਂ ਨਹੀਂ, ਤੂੰ ਆਂਦੀ ਸ਼ੀਸ਼ੇ ਚ ਲਾਈ, ਉਹ ਆਂਦਾ ਸੰਸਕਾਰ ਤੇ ਨਹੀਂ
ਹਾਂ,
ਮੈਂ ਆਉਣਾ ਨਹੀਂ ਆ, ਆਉਣਾ
ਆਈਆਂ।
ਆਂਦਾ ਸੰਸਕਾਰ ਤੇ।
ਨਹੀਂ ਆ,
ਲੈ ਆ
ਓ
ਮੇਰੀ ਗੱਲ ਸੁਣਨੀ,
ਕਿੱਦਾਂ ਦੀ ਗੱਲ ਨਾ।
ਨਹੀਂ ਆਉਣਾ। ਤੂੰ ਚੁੱਪ ਕਰ, ਇਹਨੂੰ ਫੜੋ, ਫੜੋ ਇਹਨੂੰ, ਚੁੱਕੋ, ਚਲੋ ਥਾਣੇ ਚਲੋ।
ਤੈਨੂੰ ਬੜੀਆਂ ਗੱਲਾਂ ਆਉਂਦੀਆਂ ਤੈਨੂੰ, ਹੈਂ? ਤੈਨੂੰ ਬੜੀਆਂ ਗੱਲਾਂ ਆਉਂਦੀਆਂ ਵਾ।
ਮੇਰੀ ਬਾਂਹ, ਮੇਰੀ ਬਾਂਹ, ਮੇਰੀ ਬਾਂਹ, ਆਵੇ ਮੇਰੀ ਬਾਂਹ।
ਹਾਏ ਬਾਂਹ ਜੱਗੀ।
ਨਹੀਂ,
ਆ ਕੀ
ਗੱਲ ਸੁਣ,
ਚੁੱਪ ਕਰ ਜੋ, ਚੁੱਪ
ਨੀ ਆ
ਹਾਏ ਗੱਲ ਨਹੀਂ ਸੁਣਦੀ ਆ ਗੱਲ।
ਨੀ ਭੈਣਾ, ਚੁੱਪ ਕਰ ਜਾ। ਮਾਂ ਮੇਰੀ ਮਰੀ, ਤੁਹਾਡੀ ਮਰੀ ਆ।
ਹਾਏ
ਉੱਠ ਕੇ ਤੁਰ ਪਾ।
ਨਹੀਂ, ਉਹ ਆਂਦਾ ਸੰਸਕਾਰ ਕਰਤਾ, ਉਹ ਆਂਦੀ ਸ਼ੀਸ਼ੇ ਚ ਲਾਈ, ਪਹਿਲਾਂ ਦੱਸੋ ਸੱਚ ਕੀ।
ਜੋ ਅਸੀਂ ਮਰਜ਼ੀ ਕਰੀਏ, ਭਾਵੇਂ ਅਸੀਂ ਸ਼ੀਸ਼ੇ ਲਾ ਲਈਏ, ਭਾਵੇਂ ਫਰਾਈ ਕਰ ਲਈਏ, ਭਾਵੇਂ ਸੰਸਕਾਰ ਕਰੀਏ, ਤੁਹਾਨੂੰ ਕੀ ਲੱਗੇ ਇਹ ਗੱਲ ਦੇ ਨਾਲ?
ਹਾਂ, ਅਸੀਂ ਰੱਖਣੀ ਸ਼ੀਸ਼ੇ ਜਾਂ ਤੁਹਾਨੂੰ ਕੀ, ਅਸੀਂ ਪੋਸਟਮਾਰਟਮ ਕਰਾਉਣਾ ਵਾ।
ਜ਼ਬਾਨ ਤੇਰੀ ਤਿਲਕਦੀ
ਉਹ
ਫਿੰਗਰ ਆ ਗਏ ਆ
ਆ।
ਤੂੰ ਮਾਰਿਆ ਉਹਨੂੰ,
ਨੀ ਭੈਣੇ
ਆ ਆਮੀ
ਨੀ ਭੈਣੇ
ਭਾਬੀਏ,
ਕਿੰਨੇ ਮਾਰਿਆ ਮਾਮੀ, ਕਿੰਨੇ ਮਾਰਿਆ?
ਮੇਰੀ ਗੱਲ,
ਨੀ ਫਿੰਗਰ ਆ ਗਏ।
ਆ ਤੂੰ ਮਾਰਿਆ, ਦੱਸ ਕਿੰਨੇ ਮਾਰਿਆ?
ਆਵੇ
ਤੂੰ ਬੋਲ ਨਾ, ਦੱਸ ਕਿੰਨੇ ਮਾਰਿਆ?
ਗੋਰਿਆ ਇਹ ਮੰਨਣ ਨੀ ਨਾ ਡਈ।
ਮੇਰੇ ਭਰਾ ਨੇ ਮਾਰਿਆ ਈ, ਮੇਰੇ ਭਰਾ ਨੇ ਮਾਰਿਆ
ਚੁੱਪ ਚੁੱਪ ਚੁੱਪ
ਫੋਨ ਕਰ।
ਈ, ਮੇਰੇ ਭਰਾ ਨੇ।
ਓਹੋ
ਨੀ ਤੇਰੀ
ਜੇ ਭਰਾ ਹੀ ਤੇਰਾ ਭਰਾ ਹੀ।
ਚੁੱਪ ਚੁੱਪ।
ਨੀ ਚੁੱਪ ਕਰ ਜਾ, ਫੋਨ ਕਰ। ਇਹਦਾ ਨਾਮ ਪਹਿਲਾਂ ਲਿਖਾ ਜਿਹੜੀ ਮੰਨਣ ਨੀ ਡਈ।
ਆਉਣ ਡਈ ਆ ਪੁਲਿਸ ਵਾਲੇ ਤੇ ਆਉਣ ਡੇ ਆ।
ਇੱਥੇ ਆਉਂਦੇ ਆ, ਆਉਂਦੇ ਫਿਰ।
ਹਾਂ ਹਾਂ, ਨਾਲ ਹੀ ਲੈ ਕੇ ਜਾਣਾ ਇਹਨਾਂ ਨੂੰ।
ਇਹਦਾ ਵੀ ਲਿਖਾਤਾ, ਤੇਰਾ ਵੀ ਚਾਹੀ।
ਹੈਂ ਚਲੋ
ਚਲੋ
ਗੱਲ ਸੁਣ,
ਉਹਨੂੰ ਉਹ ਕਿੱਥੇ ਨੂੰ ਫੋਨ ਲਾ, ਫੋਨ ਲਾ ਉਹਨੂੰ,
ਫੋਨ ਲਾ ਬੰਦੇ ਆਪਣੇ ਨੂੰ, ਫੋਨ
ਫੋਨ ਲਾ।
ਉਹਨੂੰ ਕਹ ਘਰ ਆ।
ਲਾ ਹੁਣ ਘਰ ਆ ਛੇਤੀ।
ਗੱਲ ਸੁਣਦੀ, ਗੱਲ ਨਹੀਂ ਸੁਣਦੀ।
ਹਾਂ,
ਮੈਂ ਤੇ ਇਹਦੇ ਕਸੁੰਨ ਵਾਏ ਵੇ, ਮੈਂ ਕਿੱਦਾਂ ਮਾਰਿਆ।
ਤੇ ਤੇਰੇ ਕਸੋ ਨਵਾਉਣ ਨਾ ਮੇਰੀ ਮਾਂ ਆ ਜਾਣੀ ਹੁਣ, ਆ ਜਾਣੀ ਆ।
ਮੇਰੀ ਸੱਸ ਰੰਡੀ ਹੋ ਗਈ। ਨਹੀਂ ਸੱਚ
ਕਰ
ਮੈਂ ਸੱਸ ਮੇਰੀ
ਹਾਏ
ਕੰਜਰ ਕਰੀ ਤੁਹਾਡੀ ਆਪਣੀ ਹਊ ਪੈਲੀ ਦੀ ਨਖਾਤੇ, ਮੈਨੂੰ ਤੇ ਮੀਟਰ
ਨੀ ਖਤੀਓ ਮਾਂ
ਹਾਏ, ਤੇਰੀ ਸੱਸ
ਕਰਤਾ ਨਾ,
ਨਹੀਂ ਮਾਰੀ,
ਮਰੀ, ਝੁਮਕੇ ਬਣਾਏ ਸੀ ਮੈਂ ਆਪਣੀ ਧੀ ਨੂੰ ਪਾ ਕੇ ਆਉਣੇ, ਤੁਸੀਂ ਕੀ ਲੜਾਈ ਪਾ ਲਈ ਆ?
ਮੈਨੂੰ ਤੇ ਮੀਟਰ ਕਰ ਦਿੱਤਾ ਤੁਸੀਂ ਅੰਤਰਿਓ। ਮੈਨੂੰ ਠੰਡ ਨਹੀਂ ਪੈਣੀ
ਨਹੀਂ ਤੇਰੇ ਭਰਾ ਨੇ
ਇਹਦੇ ਇਹਦੇ
ਜਿੰਨਾ ਚਿਰ ਤੁਹਾਨੂੰ ਨਹੀਂ ਠਾਣੇ
ਨਹੀਂ ਮਾਰੀ,
ਘਰ ਦੇ ਨੇ ਮਾਰੀ,
ਵਾਰਦੀ।
ਮੇਰੀ ਸੁਣ
ਇਹਨੂੰ ਮਾਰ।
ਨਹੀਂ
ਲੈ ਗੱਲ,
ਹੈਂ
ਇਹਦੇ
ਚੱਲ।
ਮਾਰੀ ਉਹਨੇ, ਨਹੀਂ ਮਾਰੀ।
ਘਰ ਦੇ ਨੇ ਮਾਰੀ, ਇਹਨੂੰ ਮਾਰ। ਤੂੰ ਇਹਨੂੰ ਠੰਡਾ ਕੱਟਣ ਡੀਆਂ।
ਇਹਦੇ ਘਰ ਦੇ ਨੇ ਮਾਰੇ।
ਨਹੀਂ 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 ਨਹੀਂ,
ਹਾਏ ਨਾ ਮਾਰੀ ਨੀ, ਨਾ ਭਰਜਾਈ ਮੇਰੀ, ਨੀ ਭਾਬੀ ਆ, ਨੀ ਭਾਬੀ, ਹਾਏ ਵੇ, ਹਾਏ ਨਖਤਿਆ ਭਾਬੀ।
ਭਾਬੀ ਇਹਨੂੰ ਫੜ ਜਿਹੜੀ ਆਂਦੀ ਮੇਰੀ ਭਾਬੀ ਆ। ਹੈਂ
ਨਾ ਮਾਰਿਓ ਮੇਰੀ ਭੈਣ, ਨਾ ਮਾਰਿਓ, ਹਾਏ ਨਾ ਮਾਰਿਓ, ਹਾਏ ਹਾਏ ਨਾ ਮਾਰਿਓ, ਨਾ
ਨੀ ਮੈਂ ਤੁਹਾਡੇ ਵਾਦੀ ਆ।
ਹੈਂ ਹੈਂ
ਨਾ ਮਾਰਿਓ, ਨਾ।
ਹਾਏ
ਪਰੇ ਹੋ, ਪਰੇ ਹੋ।
ਮੇਰੀ ਗੱਲ, ਹਾਏ ਨੀ ਕੀ ਗੱਲ ਆ?
ਗੋਰਿਆ ਪੁਲਿਸ ਨੂੰ ਸੱਦ, ਸੱਦ।
ਨੀ ਤੂੰ ਮੇਰੀ ਮਾਂ ਪਰ ਹੋ ਜਾ,
ਹਾਏ ਮੈਂ ਤੇਰੀ ਮਾਂ,
ਹੈਂ
ਮੇਰੀ ਭਾਬੀ,
ਮੇਰੀ ਮਾਂ।
ਕਿਹਦੇ ਆਲਿਆ ਤੂੰ?
ਮੇਰੀ ਨਨਾਣ।
ਕਿਹਦੇ ਆਲਿਆ?
ਓਏ ਓਏ ਓਏ, ਕਿਹਦੇ
ਕਿਹਦੇ ਆਲਿਆ ਤੂੰ?
ਇਹਨੂੰ
ਮੈਂ ਕਿਹਦੇ
ਕਿਹਦੇ
ਤੈਨੂੰ ਕੀ
ਘਰ ਲੱਗਦਾ ਹੀ
ਆਲਿਆ
ਚਾਹੀਦਾ?
ਨਹੀਂ ਕੋਈ।
ਤੂੰ? ਕਿਹਦੇ ਆਲਿਆ ਤੂੰ?
ਤੈਨੂੰ ਕੀ ਚਾਹੀਦਾ? ਹੈਂ
ਕਿਹਦੇ ਆਲਿਆ?
ਓਏ ਓਏ ਰੁਕ ਜਾ,
ਆ ਕਿਹਦੇ ਆਲਿਆ?
ਗੋਰਿਆ ਗੋਰਿਆ ਵੜ ਦੇ ਲੱਤਾਂ, ਮੈਂ ਤਾਂ ਚੱਲ ਲੂੰਗੀ ਇਹਨਾਂ ਨੂੰ।
ਦੱਸਾਂ ਕਿਹਦੇ ਵੱਲ। ਉੱਠ ਨੀ ਉੱਠ, ਮੈਂ ਕਰੋਂ ਦਾ ਵੇਖਣ
ਲਾ ਦੇ ਲੱਤਾਂ,
ਹਾਏ ਇਹਨੇ
ਡਿਆ ਤੁਹਾਨੂੰ।
ਲਾ ਦੇ
ਤੂੰ ਇੱਧਰ ਆ, ਤੂੰ ਉੱਧਰ ਕਿੱਧਰ ਰੁਕ ਗਈ ਆ?
ਮਾਰੀ ਸੀ, ਆਵੇ ਦਾਤਰ ਆਵੇ ਨਹੀਂ
ਮੈਂ ਤੁਹਾਡੇ ਵਾਲੀ ਆ।
ਹਟ ਛੱਡੋ ਛੱਡੋ,
ਦੱਸ,
ਇਹਦੀਆਂ ਲੱਤਾਂ ਵੱਢ ਪਹਿਲਾਂ, ਇਹਦੀਆਂ
ਉੱਠ
ਹਾਏ ਨਹੀਂ ਨਹੀਂ, ਮੈਂ
ਵੱਢ ਪਹਿਲਾਂ।
ਉੱਠ ਉੱਠ।
ਤੇ ਤੁਹਾਡੀ ਵਾਲਾ, ਮੈਂ ਤੇ
ਤੁਹਾਡੇ ਵਾਲਾ ਤੂੰ ਤਾਂ
ਹੁਣ ਦੱਸੋ,
ਮੇਰੇ ਤੇਰੀ, ਹਾਏ ਮੇਰੀ
ਮੈਨੂੰ ਢਾਲਾਂ ਲੱਗੀ ਨੇ।
ਚੁੱਪ।
ਇਹੋ ਦਾਤਰ ਨੇ ਉਦੋਂ ਮਾਰਿਆ ਆਪਣੀ ਦਾਦੀ ਨਾਲ ਹੀ ਮਾਰੀ ਇਹਨੇ।
ਨਨਾਣ ਨਨਾਣ
ਐਸੇ
ਟੋਟੇ ਕਰਨੇ ਤੁਹਾਡੇ ਟੋਟੇ, ਤੁਹਾਨੂੰ ਮੈਂ ਦੱਸਾਂ।
ਅਜੇ ਵੀ ਨਹੀਂ ਹਟਦੀ ਉਹ ਗੱਲ ਕਹਿਣੋਂ ਆਂਦੀ ਆ ਦਾਤਰ ਨੇ ਨਾਨੀ ਮਾਰੀ।
ਮੇਰਾ ਨਾਂ ਲਾਉਣ ਡਈ ਆ।
ਇਹਨੂੰ ਦੱਸ ਜਰਾ ਕਿ ਇਹਨੂੰ
ਮੇਰੀ ਸੁਣ ਲੈ ਗੱਲ,
ਗੱਲ ਸੁਣ, ਗੱਲ ਸੁਣ, ਮੇਰੀ ਵੀ ਸੁਣ ਲੋ।
ਕੈਮਰੇ ਕੈਮਰੇ ਚੈੱਕ ਕਰਾ ਲਓ।
ਨੀ ਚੁੱਪ ਕਰ, ਗੱਲ
ਕਰਾਏ ਆ ਤਾਂ ਹੀ ਆਏ ਆ।
ਕੈਮਰੇ ਲੱਗੇ ਨੀ, ਕੈਮਰੇ ਲੱਗੇ ਨੀ।
ਚੁੱਪ ਕਰ ਲੋ, ਚੁੱਪ ਕਰ
ਗੱਲ
ਉਹ ਆਂਦਾ ਕੈਮਰੇ ਨੀ
ਲੋ।
ਸੁਣ, ਗੱਲ ਸੁਣ।
ਲੱਗੇ।
ਮੇਰੀ ਕੁੜਮਣੀ ਮਰ ਗਈ, ਮੈਂ ਤਾਂ ਕੀਰਨੇ ਪਾਉਣੇ ਸੀ, ਚਾਦਰ
ਇਹਨੂੰ ਲੈ ਜਾ ਜੇਲ੍ਹ ਚ ਪਾਈ ਤੇ ਕੀਰਨੇ
ਪਾਈ ਜੇਲ੍ਹ ਚ, ਪਾਈ ਜੇਲ੍ਹ ਚ ਪਾਈ। ਆਉਣ ਲੱਗੇ ਪੁਲਿਸ ਵਾਲੇ।
ਚਾਦਰ ਪਾਉਣੀ, ਚਾਦਰ, ਮੇਰੀ ਚਾਦਰ ਰਹਿ ਗਈ ਨੀ ਪਲਸਤਰ।
ਸਾਰਿਆਂ ਦੇ ਨਾਲ। ਦੱਸ ਇਹਨੂੰ ਕਹ ਚਾਦਰਾਂ ਬਥੇਰੀਆਂ ਸਾਡੀ ਮਾਂ ਦੇ ਪੁੰਨੂ,
ਮੇਰੀ ਗੱਲ ਸੁਣੋ,
ਰੁਕ ਜਾ, ਮੈਂ ਤਾਂ
ਚੱਲ ਨਿਕਲ।
ਪੁਲਿਸ ਵਾਲੇ ਆਉਣ ਲੱਗੇ ਆ।
ਕਹਿੰਦੀ ਇਹਦਾ ਗਾਟਾ ਲਾ ਪਹਿਲਾਂ ਤਾਂ ਕੀਰਨੇ ਇੱਥੇ ਪਾ ਕੇ ਜਾਈਏ।
ਉਹਨਾਂ ਤੁਹਾਡੇ
ਮੈਂ ਮੈਂ ਚਾਦਰ ਪਾਉਣੀ ਆਪਣੀ ਕੁੜਮਣੀ ਦੇ।
ਹੈਂ ਤੂੰ ਮਜ਼ਾਕ ਸਮਝਿਆ?
ਪੈਲੀ ਨੀ ਨਾਲ ਲਾਉਣੀ,
ਹੈਂ
ਹਾਏ ਹਾਏ, ਨਾ ਨਾ, ਏ ਗਾਟਾ
ਪੈਲੀ ਪੈਲੀ ਪੈਲੀ।
ਪੈਲੀ ਦਾ ਟੌਰ ਨਾਲ ਲਵਾਉਣੀ, ਟੌਰ ਨਾਲ।
ਇਹਨਾਂ ਨੇ। ਓਹੋ ਨਹੀਂ, ਮੇਰੀ ਗੱਲ ਸੁਣ, ਇਹਦਾ ਗਾਟਾ ਕਿਉਂ ਲਾਉਣਾ ਵਾ? ਇਹਦੇ ਕੋਲ ਤੇ ਪੈਲੀ ਲੈਣੀ, ਇਹਦਾ ਲਾ ਦੋ, ਇਹਦਾ ਲਾ ਦੋ।
ਇਹਨੂੰ ਚੁੱਕੋ, ਚੁੱਕੋ ਇਹਨੂੰ।
ਓਏ ਇੱਕ ਇਹਨੂੰ ਚੁੱਕ। ਤੁਹਾਨੂੰ ਕੀ, ਤੁਹਾਨੂੰ ਕੀ,
ਮੈਂ ਚੁੱਕੀ ਜਾਣਾ ਦੱਸ ਐਡੀ ਭਾਰੀ।
ਖਲੋ ਜਾ ਇੱਕ ਮਿੰਟ।
ਤੁਹਾਨੂੰ ਗਾਟੇ ਲਾਉਣ ਦੀ ਲੋੜ ਆ?
ਆਹੋ, ਸ਼ੇਰ ਸਾਡੇ ਨਾਲ।
ਪੁਲਿਸ ਆਉਣੀ ਆ, ਉਹਨਾਂ ਇੱਥੇ ਕਰ ਦੇਣਾ ਆਪੇ, ਹਿਸਾਬ ਕਿਤਾਬ ਲੈ ਜਾਣੀਆਂ ਵਾ।
ਹਾਂ ਨਾਲੇ ਚੋਰ ਨਾਲੇ ਚਤਰ, ਨਾਲੇ ਆਪਾਂ ਗੱਲ ਕਰਨ ਆਏ, ਨਾਲੇ ਸਾਡੇ ਹੱਥੀ ਪੈ ਗਏ।
ਨਹੀਂ ਮੇਰੀ ਗੱਲ, ਹਾਂ,
ਮੇਰੀ ਗੱਲ ਸੁਣੋ, ਜਦੋਂ ਤੱਕ ਪੁਲਿਸ ਨਹੀਂ ਆਉਂਦੀ,
ਹੋਏ ਨੀ ਕੌਣ
ਹਾਏ
ਜਾ ਚਾਹ ਬਣਾ ਕੇ ਲਿਆ।
ਹੱਥੀ?
ਅਸੀਂ ਨੀ ਹੱਥੀ ਪਏ, ਅਸੀਂ ਨੀ ਪਏ ਹੱਥੀ।
ਅਸੀਂ ਨੀ ਪਏ ਹੱਥੀ, ਅਸੀਂ ਆਪਣੀਆਂ ਕੁੜੀਆਂ ਦੇ ਹੱਥੀ ਪੈਣਾ ਵਾ, ਅਸੀਂ ਚੰਗੇ ਲੱਗਦੇ ਆ?
ਤੂੰ ਤੂੰ ਤਾਂ ਸਮਾਉਣ ਨਹੀਂ ਡਈ ਤੂੰ।
ਹਾਏ
ਮੇਰੀ ਸੁਣ ਗੱਲ, ਅਸੀਂ ਇਹ ਪਤਾ ਕੀਤਾ ਵਾ ਤੇਰੇ ਨਾਲ ਪੈਲੀ ਲਵਾਉਣੀ ਪੰਜਾਹ ਹਜ਼ਾਰ ਖਰਚਾ
ਚਾਹ ਚੂ ਪੀ ਲਈਏ, ਹਲੇ ਤੇ ਆਏ ਨੀ ਬੰਦੇ ਆਪਣੇ। ਓਏ ਚੁੱਪ,
ਮਗਰ ਬੰਦੇ ਆਉਣੇ ਵੀ ਆ ਸਾਨੂੰ ਨਾ
ਆਉਣਾ ਈ।
ਹਾਏ
ਚੋਰ।
ਚਲੋ
ਆਉਣੇ ਓਏ
ਕਰ ਲੋ ਕਰ ਲੋ। ਹਾਂ
ਤੇ ਤੂੰ ਪੰਜਾਹ ਹਜ਼ਾਰ ਤੇਰੇ ਤੇਰੇ ਨਾਲ ਲਾ ਦਿੰਨੇ।
ਓ ਗੱਲ ਸੁਣ, ਰੌਲਾ ਪਾਈ ਯਾਰ।
ਉਹਦੇ ਨਾਲ ਗੱਲ ਹੋ ਗਈ ਸਾਡੀ, ਸਾਡੀ ਕੁੜੀ ਨਾਲ ਗੱਲ ਹੋ ਗਈ।
ਇਹਦਾ ਪਹਿਲਾਂ
ਪਰ ਮੂੰਹ ਬੰਦ ਰੱਖ।
ਕੀ ਕੀ ਗੱਲ ਹੋਈ?
ਚਬਾੜਾ ਜਿਹਾ ਤੋੜ ਇਹਦਾ ਪਹਿਲਾਂ। ਕੀ ਆ ਨੀ?
ਕੋਈ ਆਂਦੀ ਆਂਦੀ ਪੰਜਾਹ ਦੇ ਦੋ, ਪੈਲੀ ਲਵਾ ਦੇਣੀ। ਮੈਂ ਕੋ ਪੰਜਾਹ ਦਵਾਂ?
ਹੋ
ਖਰਚਾ ਦੱਸਿਆ ਮੈਂ, ਖਰਚਾ।
ਸੁਣੋ ਮੇਰੀ, ਜਦੋਂ ਤੱਕ ਪੁਲਿਸ ਨਹੀਂ ਆਉਂਦੀ, ਜਾਂ ਚਾਹ ਘੁੱਟ ਬਣਾ ਕੇ ਲਿਆ, ਉੱਠ
ਆ
ਖਲੋ ਜਾ, ਗੱਲ ਸੁਣ, ਤੇਰਾ ਚੱਕੀ ਪੀਣ ਦਾ ਇਰਾਦਾ ਵਾ? ਚਾਹ ਪਿਆਲ, ਪਕੌੜੇ ਖਵਾਲ ਉਹਨਾਂ ਨੂੰ ਨਾਲ ਕੱਢ ਕੇ, ਜਾ ਲਿਆ।
ਮੈਂ ਹੁਣੇ ਹੁਣੇ ਬਣਾਉਣੀ,
ਹਾਏ ਜੇ ਨਾ
ਆ ਮੇਰੀ ਧੀ ਪੁੱਤ
ਹੁਣੇ ਬਣਾਉਣੀ। ਮੇਰੀ ਬਹਿ ਜਾਓ, ਮੈਂ ਬਣਾਉਣੀ ਚਾਹ। ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਹਿ ਜਾ। ਤੈਨੂੰ ਚਾਹ ਦੇ ਬਣਾ।
ਨਹੀਂ, ਤੂੰ ਬਹਿ ਬਹਿ ਜਾ।
ਬਹਿ ਜਾਂਦੇ ਆ, ਬਹਿ ਜਾਂਦੇ ਆ।
ਬਹਿ ਜਾਓ। ਚਾਹ ਬਣਾਉਣੀ, ਚਾਹ ਬਣਾਉਣੀ, ਚਾਹ
ਇੱਕਦਮ ਮਾਰਦਾ ਬਹੁਤਾ ਵੇ।
ਬੈਠੇ ਬੈਠੇ ਆ, ਮੈਂ ਨਹੀਂ ਬਹਿਣਾ।
ਏਦਾਂ ਹੀ ਮਾਰਦਾ ਹੁੰਦਾ ਵਾ, ਏਦਾਂ
ਆ ਫੜਾ ਦੇ।
ਉਧਰ ਵੀ ਇਹੋ ਹੀ ਫੜਦੇ ਸੀ ਚੇਤਾ ਨਾ।
ਮਾਰਦਾ। ਇਹ ਤੇ ਇਹਨੇ ਬੜੇ ਕਤਲ ਕੀਤੇ ਆ, ਪਤਾ ਤੈਨੂੰ?
ਆਓ ਚੱਲ ਜਾ ਉੱਥੇ ਚਾਹ ਬਣਾ ਕੇ ਲਿਆ।
ਤੂੰ ਗੱਲ ਸੁਣਨੀ, ਤੂੰ ਇੱਥੇ ਆਣ ਕੇ ਆਪਣੀ ਭਰਜਾਈ ਨਾਲ ਰਲਦੀ ਫਿਰਦੀ, ਮੇਰੀ ਭਾਬੀ ਮੇਰੀ ਭਾਬੀ ਹੈਂ।
ਚੱਲ ਚੱਲ ਚੱਲ। ਜਾਂਦੀ ਕਿ ਨਹੀਂ?
ਨੀ ਸੱਸ ਤੇ ਮੇਰੀ ਮਰ ਗਈ ਨਖੱਤੀ, ਤੁਹਾਡਾ ਕੀ ਗਿਆ?
ਉਹਦੀ ਮਾਂ ਨਹੀਂ, ਉਹਦੀ ਮਾਂ ਨਹੀਂ।
ਤੂੰ ਤਾਂ ਅੱਗੇ ਚਾਹੁੰਦੀ ਮਰ ਜੇ, ਮਾਂ ਤੇ ਮੇਰੀ ਮਰੀ ਆ, ਮਾਂ ਤੇ ਮੇਰੀ ਮਰੀ ਆ।
ਹਾਏ ਨਹੀਂ, ਤੇਰੀ ਸੱਸ ਮਰ ਗਈ, ਸੁਰਖੀਆਂ ਲਾਈਆਂ ਤੁਸੀਂ,
ਹਾਂ ਆਹੋ,
ਨਹੀਂ
ਮੇਕਅਪ ਕੀਤਾ।
ਇਹ ਤਾਂ ਨਖੱਤੀ ਚਾਹੁੰਦੀ ਮਰੇ ਤਾਂ ਤੇ ਇਹਨੇ ਲਾਈ ਆ, ਇਹ ਤੇ
ਟਾਈਮ ਨਹੀਂ ਲੱਗਾ ਲਾਉਣ ਦਾ ਤੈਨੂੰ। ਜਾ ਮੈਨੂੰ ਮੈਂ ਚਾਹ ਬਣਾ ਕੇ ਲਿਆ।
ਨੀ
ਇਹੋ ਚਾਹੁੰਦੀ ਸੀ।
ਤੇਰੀ ਤੇਰੇ ਹਾਂ ਬੁੱਲ ਤੇਰੇ।
ਸਾਡਾ ਤੇ ਸਿਰ ਖੁਰ, ਨੀ ਮਾਤਾ ਮੇਰੀ ਸੁਣ ਲੈ, ਸਾਡਾ ਤੇ ਸਿਰ ਖੁਰਕਣ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗਾ, ਸੁਰਖੀ ਲੱਗੀ ਰਹਿ
ਮੇਰੇ ਨੀ, ਮੈਂ ਤਾਂ ਪਿੰਡੋਂ ਆਈ,
ਮੈਂ
ਗਈ ਆ। ਪੱਕੀ
ਓਏ ਆ
ਆ
ਆ ਨਾ?
ਦਾਤ ਪਰੇ ਕਰ।
ਓਏ ਆ ਕੀ ਹੋਇਆ ਵਾ? ਇੰਨੇ ਕਿਸੋਂ ਨੇ ਮਾਰਤੇ ਤੂੰ?
ਹਾਏ ਹੋ ਗਿਆ ਵਾ।
ਉਹ ਉਹ ਨਾ
ਅਸੀਂ ਨੀ ਮਾਰੇ।
ਅਸੀਂ ਨੀ ਮਾਰੇ ਮੁਰੇ।
ਇਹ ਤੁਸੀਂ ਮਾਰੇ ਮੇਰੇ, ਕਿੰਨੇ
ਨੀ
ਉਹ ਜਾ ਬੈਰ
ਮਾਰੇ ਵੇ।
ਨਹੀਂ ਭੈਣੇ ਜਾਗਾ, ਅਸੀਂ ਨੀ ਮਾਰੇ।
ਮਾਰਨਾ, ਅਸੀਂ ਮਾਰੇ ਆ।
ਕੀ ਹੋਇਆ ਮਾਤਾ? ਮਾਤਾ ਮੈਨੂੰ ਦੱਸ ਦੇ ਕੀ ਹੋਇਆ, ਦੱਸ ਦੇ। ਮੈਂ ਤੇਰੇ ਵੱਲ ਦੀ ਉਹਨੂੰ ਮੈਂ ਤਾਂ
ਆਪਸ ਚ ਲੜੀਆਂ ਹੋਣੀਆਂ।
ਆਉਂਦਿਆਂ ਮੇਰੀਆਂ ਰਗਾਂ ਫੜ ਲੀਆਂ ਤੇ ਕੋਲੋਂ ਮਾਰੇ।
ਹਾਏ ਦੀ ਕਿਸੋਂ ਨੂੰ ਮਾਰੇ ਮਾਰੇ ਦੇ।
ਓਏ ਉਹਨੂੰ ਬੁਲਾਓ,
ਮਾਰੇ ਤੇ ਨਹੀਂ, ਜੇ ਬਹੁਤਾ ਸ਼ੌਂਕ ਤੇ ਮਾਰ ਦਿੰਨੇ ਆ।
ਹਾਂ
ਆਪਣੇ ਪੁੱਤ ਨੂੰ ਬੁਲਾ, ਪੁਲਿਸ ਆਉਣ ਲੱਗੀ, ਫੈਸਲਾ ਕਰੋ ਜੋ ਕਰਨਾ ਵਾ, ਕਿੱਦਾਂ
ਆ ਬਹੁਤੇ ਰੋਣੇ
ਉਹ
ਕਰਨਾ ਵਾ।
ਧੋਣੇ ਜੇ ਨਾ ਕਰੋ ਇੱਥੇ।
ਦੋ ਮਹੀਨੇ ਹੋ ਗਏ ਗੱਡੀ ਤੇ ਗਿਆ ਤੇ
ਉਹ ਤੇ ਆਂਦੇ ਜੋ ਮਰਜ਼ੀ ਲਿਖਾਓ, ਇਹਨਾਂ ਨੂੰ ਬਾਹਰ ਨਹੀਂ ਆਉਣ
ਹਾਏ
ਹਾਂ
ਦੇਵਾਂਗੇ।
ਕਿੱਡੀ ਚਾਤਰ, ਕਹਿੰਦੀ ਦੋ ਮਹੀਨੇ ਗੱਡੀ ਗਿਆ ਕੱਲ ਲੈ ਸਾਡੀ।
ਦੋ ਗੱਡੀ ਤੇ ਗਿਆ ਸੀ।
ਸਦਾਈ ਅਸੀਂ।
ਪਾੜ ਪਹਿਲਾਂ ਤੇ ਗਾਟਾ ਤੇ ਲਾਹ ਕੇ ਸੁੱਟ ਧੌਣ ਜੀ ਇਹਦੀ।
ਪੁਲਿਸ ਵਾਲਿਆਂ ਤੇ ਲੱਲੇ ਆ, ਫਿੰਗਰ ਫੁੰਗਰ ਸਾਰੇ ਹੋ ਗਏ ਆ।
ਕੋਈ ਨਹੀਂ, ਚਾਹ ਚੁ ਪੀਓ, ਚਾਹ ਚੁ ਪੀਓ, ਪੁਲਿਸ ਆਉਣ ਹੀ
ਮੇਰਾ ਸਰਾਪ ਵੀ ਬੜਾ ਪੈਣਾ ਮੇਰੇ ਗਾਟੇ ਲਾਓਗੇ, ਵੇਖੀ ਕਿੱਦਾਂ
ਅੰਤਰਿਆ ਨੇ ਕਮਲੇ ਕਰ
ਵਾਲੀ ਆ।
ਪੈਂਦਾ ਸਰਾਪ।
ਦਿੱਤਾ ਆਉਂਦਾ ਨਖੱਤਿਆਂ ਨੇ ਨੀ ਸੋਚਿਆ ਅਸੀਂ ਕਿੱਥੋਂ ਆਏ
ਮੈਂ ਆਨੀ ਆ ਮਾਤਾ,
ਚੱਲੀ ਕਿੱਥੇ ਆ?
ਤੇ ਕਿੱਦਾਂ ਆਏ ਆ।
ਪਕੌੜੇ ਦਾ ਪੂਰ ਕੱਢ ਲੈ ਇੱਕ। ਹਾਏ ਭੁੱਖ ਬੜੀ ਲੱਗੀ ਆ।
ਕੱਢਦੀ ਗੱਲ ਸੁਣ, ਇਹ ਕਿੱਦਾਂ ਇਹਨੇ ਫਿਰ ਮਾਰਿਆ ਦਾਤ ਮੁੰਡੇ ਨੇ?
ਹਾਂ
ਹੋਏ
ਦੱਸਾਂ,
ਹਾਂ
ਹਾਏ ਮੇਰੇ
ਫੜਾਈ ਮੈਂ ਫੜਾਈ।
ਇਹਨੇ ਕੋਈ ਮਾਰਿਆ ਨਹੀਂ। ਫੜੀ ਦੱਸਾਂ ਕਿੱਦਾਂ ਮਾਰਿਆ। ਬਹਿ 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 ਜਾ, ਪਾਓ ਇਹਨੂੰ
ਲੈ ਮੈਂ ਬਹਿ ਦੱਸਾਂ ਕਿੱਦਾਂ ਮਾਰਿਆ।
ਓਏ
ਲੰਮੇ,
ਪੈ ਦੱਸਾਂ,
ਨਹੀਂ,
ਪਾਓ ਇਹਨੂੰ ਲੰਮੇ, ਲੰਮੇ ਪਾਓ।
ਹਾਂ
ਦੱਸ
ਤੁਸੀਂ ਫਸ ਗਏ ਜੇ ਹੁਣ, ਜੋ ਮਰਜ਼ੀ ਕਹੀ ਜਾਓ।
ਦੱਸਾਂ ਕਿੱਦਾਂ ਮਾਰਿਆ।
ਫਿਰ ਖ- ਰੱਖੇ ਦੀ ਧੌਣ ਤੇ ਗਾਟੇ ਤੇ।
ਗੱਲ ਸੁਣਨੀ, ਐਵੇਂ ਮਾਰੀ ਜਾਂਦੀ ਆ ਤੇ ਸਿਆਣੀ ਬਣੀ ਤੇ ਤੈਨੂੰ ਅਕਲ ਹੈ ਨਹੀਂ ਕਿੱਦਾਂ ਕੂਣਾ ਵਾ?
ਹਾਂ ਕਿੱਦਾਂ ਕੂਣਾ? ਲੈ ਇੱਥੇ ਮਰਨ ਮਰਾਉਣ ਦੀਆਂ ਗੱਲਾਂ ਤੈਨੂੰ ਕੂਣ ਦੀ
ਲੈ ਮਾਂ ਸਾਡੀ ਮਾਰਤੀ ਆ।
ਉਹਦੀ ਮਾਂ ਮਾਰਤੀ ਯਾਰ ਤੈਨੂੰ।
ਪਈ ਆ।
ਆ ਫੜਾ ਦੇ ਮਾੜਾ।
ਬਹਿ, ਗੱਲ ਸੁਣੋ ਠੰਡੇ ਦਿਮਾਗ ਨਾਲ।
ਚੱਲ
ਠੰਡੇ ਅਸੀਂ ਕੀ ਕੋਣਾ, ਤੁਸੀਂ
ਜਾ
ਪਕੌੜੇ ਦਾ ਪੂਰ ਕੱਢ।
ਤਾਂ ਤਾਤਾ ਸਾਨੂੰ ਠੰਡੇ ਕੀ ਹੋਣਾ ਸੀ?
ਨਹੀਂ ਮੇਰੀ ਗੱਲ ਸੁਣ ਲੈ।
ਨੀ ਮੇਰੀ ਤੇ ਤੁਸੀਂ ਚਾਦਰ ਵੀ ਖੋਲੀ ਨੀ, ਕੀਰਨੇ ਪਾਉਣੇ
ਨਹੀਂ
ਨੀ ਚਾਦਰਾਂ ਆਪਣੇ ਘਰੇ
ਸੀ ਮੈਂ ਕੁੜੀ ਦੇ।
ਲੈ
ਪਾਈ, ਸਾਨੂੰ ਨੀ ਚਾਹੀਦੀਆਂ।
ਆ ਜਾ, ਜਾ ਪਕੜ ਕੇ ਲਿਆ।
ਏਦਾਂ ਕਰ, ਇਹ ਠੰਡੇ ਦੀ ਬੋਤਲ ਮੰਗਾ ਲਾ ਇੱਕ, ਘਬਰਾਹਟ ਬੜੀ ਹੋਣੀ, ਛੇਤੀ ਕਰ।
ਕਿਹੜੀ ਮਾਝਾ ਪੀਣਾ ਜਾਂ ਕਿਹੜਾ?
ਹੈਂ ਏ ਮੱਝ
ਮੁਲਾਜ਼ਮਾਂ ਨੇ ਵੀ ਪੀਣੀ ਆ ਕੇ, ਮਾਝਾ ਹੀ ਮੰਗਾ ਲਾ।
ਲਿਮਕਾ ਲਿਮਕਾ
ਲਿਮਕਾ, ਲਿਮਕਾ ਮੰਗਾ ਲਾ। ਨਹੀਂ ਲਿਮਕਾ ਮੰਗਾ ਲਾ, ਢਿੱਡ ਚ ਗੁੜਰ ਗੁੜਰ ਜਿਹੀ ਹੁੰਦੀ।
ਚੱਲ ਚੱਲ ਅੰਦਰ।
ਦੋ ਹਜ਼ਾਰ ਰੁਪਈਆ ਹੈਗਾ ਤੇ ਦੇਣਾ।
ਹਾਂ
ਹੋਰ ਨਾ ਤੈਨੂੰ ਦੇ ਦਾਂ ਮੈਂ ਨੋਟ ਗਿਣ ਗਿਣ ਕੇ, ਦੋ ਹਜ਼ਾਰ ਰੁਪਈਆ ਮੰਗਦੀ ਆ।
ਪਹਿਲੇ ਪਚਾ ਜਿਹੜੇ ਦੋ ਦੋ ਲੈਂਦੀ ਰਹੀ ਆ, ਹੈ ਨੀ?
ਜਾ ਲਿਆ ਫੜਾ ਛੇਤੀ।
ਉਹ ਤੇ ਤੇਰੀ ਨਨਾਣ ਫਿਰ ਵੀ ਲੜਦੀ ਲੁੜਦੀ, ਮੈਨੂੰ ਫੜਾ ਦੇ, ਐਨੂੰ ਇੱਧਰੋਂ ਫੜਾ ਦੇ।
ਕੀ
ਦੋ ਹਜ਼ਾਰ ਰੁਪਈਆ।
ਤੂੰ ਕੀ ਕਰਨੇ, ਜੇਲ੍ਹ 'ਚ ਥੋੜੀ ਨੋਟ ਚੱਲਣੇ ਆ। ਚੱਲ ਉੱਥੇ
ਜੇਲ੍ਹ 'ਚ ਨਹੀਂ ਪੈਸਾ ਚੱਲਣਾ ਉੱਥੇ ਤੇ ਚੱਕੀ 'ਚ।
ਗੱਲ ਸੁਣਨੀ, ਕਿੰਨੇ ਕੇ ਤੇ ਮੁੱਠਾਂ 'ਚ ਦਿੰਦੀ ਰਹੀ ਜੇ ਤਾਂ ਕੰਨਾਂ 'ਚ ਘੁਰ ਘੁਰ ਕਰਨ ਡਿਆ ਵੀ ਆਉਂਦੇ।
ਨਹੀਂ ਨਹੀਂ ਉਦਾਂ ਸਲਾਹ ਕਰਨ ਡਈ ਆ।
ਨਹੀਂ, ਮੈਂ ਆਪਣੀ ਧੀ ਨੂੰ ਦਿੱਤੇ ਸੀ ਸ-
ਉਹ ਜਾ ਅੰਦਰ, ਤੈਨੂੰ ਇੱਥੇ ਸੁਣਦਾ ਨਹੀਂ। ਚੱਲ ਜਾ।
ਆ ਪਕੌੜੇ ਦੇ ਪੂਰੇ ਨੂੰ ਕਾ ਕੱਢ ਲਾ, ਆ ਬ੍ਰੈਡ ਵਾਲੇ ਵੀ ਥੋੜੇ ਜਿਹੇ ਕੱਢ ਲਈ।
ਹਾਂ ਇੱਧਰ ਨੂੰ ਹੀ ਆਈ ਜਾਂਦੀ ਆ।
ਖਰਾਬ ਆਂਦੀ ਪਕੌੜੇ ਕੱਢ ਲਾ, ਚਾਹੇ ਸ਼ੱਕ ਹੋ ਜਾਣਾ ਈ ਓ।
ਹੋਰ ਸ਼ੱਕ ਹੋ ਜਾਣਾ। ਪੈਲੀ ਨਾ ਲਵਾ ਲਓ, ਜੋ ਮਰਜ਼ੀ ਖਾਇਓ ਪੀਓ।
ਕੱਢਣ ਦੇ,
ਨਹੀਂ ਮੇਰੀ ਗੱਲ ਸੁਣ, ਆ ਉਦਾਂ ਤੇ ਬੜੀਆਂ ਗੱਲਾਂ ਲੁਤਰ ਲੁਤਰ ਚੱਲਦੀ ਆ, ਸੁਰਖੀ ਲਾਉਣ ਦਾ ਚੇਤਾ ਨਹੀਂ। ਮੇਰੀ ਤੇ ਬੁਰਸ਼ ਵਾਲੀ ਭਲਾ ਲੱਥਣੀ ਨੀ, ਤੂੰ ਆ ਬੁੱਲ ਰੰਗੇ ਲਾ ਨਹੀਂ ਸਕਦੀ।
ਆ ਦਿਮਾਗ ਖਰਾਬ ਕਰਦੀਆਂ ਵਾ।
ਕੋਈ ਨੀ ਆ ਗੱਲ ਸੁਣ ਮੇਰੀ, ਮਗਰ ਕੋਈ ਆਉਂਦਾ ਵੀ ਆ ਬੂਹਾ ਮਾਰ ਕੇ ਸਾਨੂੰ ਨਾ ਅੰਦਰ ਦਿੱਤਾ ਹੋਵੇ।
ਓਏ ਆਉਣ ਡਿਆ,
ਤੇਰੀ ਸਕੀਮ ਅੱਜ ਤੱਕ ਤੇ
ਹਾਏ
ਆਉਣ ਡੇ, ਵਰਦੀਆਂ ਨਹੀਂ, ਵਰਦੀਆਂ ਨਹੀਂ
ਕਾਮਯਾਬ ਕੋਈ ਹੋਈ ਨਹੀਂ ਆ।
ਪਰਜਾ, ਹਾਏ ਨਖੱਤਿਆ, ਮੇਰੀ ਭਰਜਾਈ ਬੜੀ ਤੇਜ਼ ਹੋਰ ਨਾ ਕਿਤੇ ਬੰਦੇ ਛੱਡ ਕੇ ਤੇ ਸਾਡਾ ਹੀ ਇੱਥੇ ਗਾਟਾ ਲਵਾ ਦੇ ਸਾਰਿਆਂ ਦਾ।
ਮਿਲਦੀਆਂ ਉਹਨਾਂ ਨੂੰ। ਐਵੇਂ ਤੇ ਹੋਰ ਅਸਲੀ ਥੋੜੀ ਆਉਣੇ ਆ,
ਹਾਏ, ਨਕਲੀ ਵਰਦੀ ਪਾ ਕੇ ਆਉਣੀ ਆ ਵਾ।
ਨਕਲੀ ਲਿਆਉਣੀ, ਅਸਲੀ ਸਾਡੇ ਨਾਲ ਕਿੱਥੇ ਤੁਰਨੇ, ਨੋਟ ਲੱਗਣੇ ਨੋਟ।
ਅਸਲੀ ਕਿੱਥੋਂ ਆ ਜਾਣੇ ਆ?
ਆ ਸਿਆਪਾ ਈ ਤੇਰਾ, ਉੱਥੇ ਰੁਪਈਆ ਪੰਦਰਾਂ ਸੌ ਦੋ ਹਜ਼ਾਰ ਦਿੰਦੀ ਤੇ ਅਸਲੀ ਵੀ ਆ ਜਾਣੇ ਸੀ।
ਆਹ ਹਾ ਇਦਾਂ ਹੀ ਕਤਲ ਕੇਸ ਉਹਨਾਂ ਕਹਿਣਾ ਸੀ, ਹਾਂ ਸਾਡੇ ਵੱਜਣੇ ਸੀ, ਸਾਡੇ ਵੱਜਣੇ ਸੀ।
ਵੇਖੀ ਉਹਨਾਂ ਵੀ ਐ ਡੰਡੇ ਮਾਰਨੇ ਢੂਈ ਤੇ ਜਿੱਦਾਂ ਅਸਲੀ ਮਾਰਦੀ ਆ। ਬੜੇ ਬੰਦੇ ਕਰਾਰੇ ਆ, ਇੱਕ ਤੇ ਥੋੜਾ ਜਿਹਾ ਪਤਲਾ ਜਿਹਾ ਤੇ ਜਿਹੜਾ ਦੂਜਾ ਨਾ ਉਹ ਵੀ ਠੀਕ ਆ।
ਹੂੰ
ਦੋਵੇਂ ਉਹਦਾ ਬੰਦੇ ਬੜੇ ਉਹ ਗੁੱਡ ਵਾ, ਦੋਵੇਂ ਸਰਦਾਰ ਹੀ ਉਹਦੇ ਵੇਖ।
ਵੇਖ ਲੈਣੇ, ਮੈਨੂੰ ਨਾ ਫਸਾ ਦਿਓ ਇਹਨਾਂ ਚੱਕਰਾਂ 'ਚ, ਮੇਰਾ ਮੁੰਡਾ ਨਾ ਫਸਾ ਦੀ ਆ।
ਉਹ ਨਹੀਂ ਨਹੀਂ, ਕੌਣ ਨਹੀਂ, ਹੌਲੀ ਬੋਲੋ, ਹੌਲੀ
ਜਾ ਕੇ ਪਹਿਲਾਂ ਤਾਂ ਮੈਨੂੰ ਆਪਣੇ ਕਿੱਲੇ ਦਾ ਉੱਥੇ ਪੇਪਰ ਤਿਆਰ ਕਰ ਆਪਣੇ
ਹਾਏ ਮੈਂ
ਬੋਲੋ।
ਕਿੱਲੇ ਦੇ।
ਮਰ ਜਾ, ਮੈਨੂੰ ਸਮਝਾ ਲੈ, ਜਦੋਂ ਮੈਂ ਗੱਲ ਹੀ ਕਰ ਲਈ ਵੀ ਮਿਲ ਜੂ ਪੈਲੀ ਤੁਹਾਨੂੰ
ਮੇਲ ਜੋ
ਨਹੀਂ ਮੁੱਕਰਦੀ ਨਹੀਂ ਆ
ਪਹਿਲਾਂ।
ਗੱਲ ਅੱਜ ਕੱਲ ਜ਼ਬਾਨ ਨਹੀਂ, ਜ਼ਬਾਨ ਤੇ ਆਪਣੇ ਭੈਣ ਭਰਾਵਾਂ ਦੀ ਨੀ।
ਜਾਣਾ ਤੇ ਜ਼ਬਾਨ ਵੜ ਦਾਂਗੇ, ਜ਼ਬਾਨ ਨਹੀਂ ਤੇ ਫਿਰ ਤੇ ਬਸ ਫਿਰ।
ਨਹੀਂ, ਉਹ ਨਹੀਂ ਗੱਲ, ਜਾ ਕੇ ਪੇਪਰ ਤਿਆਰ ਕਰ, ਕੰਮ ਜਿਹੜਾ ਹੋ ਜੇ ਉਹ ਚੰਗਾ ਵਾ।
ਹਾਂ ਨਹੀਂ, ਮੇਰੀ ਸੁਣ ਲੈ ਗੱਲ, ਦਿਮਾਗ ਨਾ ਇੱਥੇ ਖਰਾਬ ਕਰੀ ਮੇਰੀ ਪੇਂਗੜਾ, ਮੈਂ ਬੰਦੇ ਇਕੱਠੇ ਕਰਕੇ ਇੱਥੇ ਫੜਾ ਲੈਣਾ ਤੁਹਾਨੂੰ ਦੋਵਾਂ ਨੂੰ।
ਲੈ ਅਰੇ ਗੋਰਿਆ ਤੇ
ਮੈਂ ਇਹ ਗੱਲ ਕਰਨੀ ਪਹਿਲਾਂ ਮੇਰੀ।
ਕੀ ਨਹੀਂ
ਨਹੀਂ ਮੈਂ ਹਾਏ ਹਾਏ ਮੈਂ
ਹੁਣੇ ਮੁੱਕਰਦੀ ਫਿਰਦੀ,
ਕੀ
ਆਵਾਜ਼ ਮਾਰ ਨਹੀਂ ਮੈਂ ਹਾਂ ਪਹਿਲਾਂ ਮੇਰੀ ਤੇ ਕਾਗਜ਼ਵਾਰੀ ਕਾਰਵਾਈ ਪੂਰੀ ਹੋ ਜੇ ਕਚਹਿਰੀਆਂ 'ਚ।
ਤੇਰੀ ਵੀ ਹੁੰਦੀ ਰਹਿਣੀ। ਇੱਧਰ ਥੋੜੀ ਕਰਨ ਦੇ ਅਸੀਂ, ਇੱਥੇ ਭਾਵੇਂ ਫੜੇ ਜਾਂਦੇ।
ਫਿਰ ਚੁੱਪ ਕਰੋ, ਉਹਨਾਂ ਸੁਣ ਲਿਆ ਨਾ, ਚੁੱਪ
ਹਾਂ
ਅੰਦਰ ਹਾਏ ਬੂਹਾ ਮਾਰ ਕੇ ਕੀ ਗੱਲਾਂ ਕਰਦੀ ਹੋਣਗੀਆਂ, ਸੁਣਾ ਮੈਂ ਭਲਾ।
ਕਰ ਜੋ।
ਜਾ ਉਹਨਾਂ ਕੰਨ ਲਾ ਕੇ ਸੁਣ, ਤੈਨੂੰ ਤੇ ਆਦਤ ਆ ਨਾਲ।